ਹਾਂਜੀ, ਕੀ ਹਾਲ ਨੇ ਦੋਸਤੋ? ਇੱਕ ਇਨਸਾਨ ਪੱਥਰ ਵਿੱਚ ਪਰਮਾਤਮਾ ਨੂੰ ਪੂਜ ਰਿਹਾ ਤੇ ਉਹ ਇਹੀ ਸੋਚ ਰਿਹਾ ਵੀ ਪੱਥਰ ਦੇ ਵਿੱਚ ਪਰਮਾਤਮਾ ਵਿਰਾਜਮਾਨ ਆ, ਤੇ ਉਹ ਵਾਕਈ ਹੀ ਪਰਮਾਤਮਾ ਨੂੰ ਪੱਥਰ ਵਿੱਚ ਪਾ ਲੈਂਦਾ ਤੇ ਉਸ ਨੂੰ ਪੱਥਰ ਵਿੱਚੋਂ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਆ। ਤੇ ਇੱਕ ਇਨਸਾਨ ਰੋਜ਼ ਗੁਰਦੁਆਰੇ ਜਾ ਰਿਹਾ, ਰੋਜ਼ ਮੰਦਰ ਜਾ ਰਿਹਾ, ਰੋਜ਼ ਪਾਠ ਪੂਜਾ ਕਰ ਰਿਹਾ, ਰੋਜ਼ ਵਰਤ ਰੱਖ ਰਿਹਾ, ਫਿਰ ਵੀ ਉਹਦੇ ਪਰਮਾਤਮਾ ਕੰਮ ਨਹੀਂ ਕਰ ਰਿਹਾ। ਇਹਦਾ ਕੀ ਕਾਰਨ ਆ? ਇਹਦਾ ਕਾਰਨ ਹੈਗਾ Believe ਸਿਸਟਮ। ਜਿਹੜਾ ਬੰਦਾ ਪੱਥਰ ਵਿੱਚ ਪਰਮਾਤਮਾ ਨੂੰ ਪੂਜ ਰਿਹਾ, ਉਹਦਾ Believe ਸਿਸਟਮ ਐਡਾ ਕੁ ਤਕੜਾ ਵੀ ਉਹ ਕਹਿੰਦਾ ਪੱਥਰ ਦੇ ਵਿੱਚ ਰੱਬ ਹੈਗਾ ਹੀ ਆ, ਪੱਥਰ ਦੇ ਵਿੱਚ ਪਰਮਾਤਮਾ ਵਿਰਾਜਮਾਨ ਹੈਗਾ, ਇਸ ਦੇ ਮੈਨੂੰ ਦਰਸ਼ਨ ਹੋਣਗੇ ਹੀ, ਤੇ ਉਸ ਨੂੰ ਦਰਸ਼ਨ ਹੋ ਜਾਂਦੇ ਆ। ਤੇ ਦੂਜੇ ਓਪੋਜ਼ਿਟ ਉਸ ਬੰਦੇ ਦਾ Believe ਸਿਸਟਮ ਸਟਰੋਂਗ ਹੈ ਨਹੀਂ ਗਾ, ਹੈ ਨਹੀਂ, ਬਿਲਕੁਲ ਵੀ ਹੈ ਨਹੀਂ, Believe ਸਿਸਟਮ ਖਤਮ ਆ, ਬਿਲਕੁਲ ਜ਼ੀਰੋ ਆ, ਕਿਉਂਕਿ ਉਹ ਡਾਊਟ ਕਰੀ ਬੈਠਾ, ਉਹ ਕਰੀ ਬੈਠਾ ਯਾਰ ਕੰਮ ਹੋਊਗਾ ਕਿ ਨਹੀਂ, ਪਿਛਲੇ ਗੇੜੇ ਵੀ ਪਰਮਾਤਮਾ ਨੇ ਨਹੀਂ ਕੀਤਾ, ਪੰਜ ਸੌ ਰੁਪਈਆ ਪਾ ਕੇ ਗੁੱਲਕ ਵਿੱਚ ਲੈ ਪਰਮਾਤਮਾ ਨੂੰ ਖਰੀਦ ਲਿਆ, ਨੌਕਰ ਰੱਖ ਲਿਆ ਪਰਮਾਤਮਾ ਨੂੰ ਪੰਜ ਸੌ ਰੁਪਈਆ ਦੇ ਕੇ, ਪਰਮਾਤਮਾ ਕੰਮ ਕਰੂਗਾ ਕਿ ਨਹੀਂ ਕਰੂਗਾ, ਯਾਰ ਡਾਊਟ ਆ। Believe ਸਿਸਟਮ ਕਾਹਦਾ? Believe ਹੈ ਨਹੀਂ ਗਾ। ਪਰਮਾਤਮਾ 'ਤੇ Believe ਹੁੰਦਾ ਤਾਂ ਪਰਮਾਤਮਾ ਨੇ ਕੰਮ ਕਰਨੇ ਹੀ ਸੀ ਤੇਰੇ ਯਾਰ, ਕਿਉਂ ਨਾ ਕਰੂਗਾ? ਪਰਮਾਤਮਾ ਆਪਣੇ ਅੰਦਰ ਹੀ ਆ। ਤੂੰ Believe ਹੀ ਨਹੀਂ ਕਰਦਾ, ਤੂੰ Believe ਹੀ ਹੋਰਾਂ ਚੱਕਰਾਂ 'ਚ ਕਰਦਾ, ਕਦੇ ਉਹ ਬਾਬੇ ਨੂੰ ਮੰਨ ਲਿਆ, ਆਹ ਬਾਬੇ ਨੂੰ ਮੰਨ ਲਿਆ, ਉਹਨੂੰ ਮੰਨ ਲਿਆ, ਉਹਨੂੰ ਮੰਨ ਲਿਆ। ਇੱਕ ਜਗ੍ਹਾ Believe ਕਰਕੇ ਦੇਖ, ਕਈ ਵਾਰੀ ਟਿੱਲੇ ਵਾਲੇ ਬਾਬਾ ਵੀ ਕੰਮ ਕਰ ਦਿੰਦਾ। ਕਿਵੇਂ ਕਰ ਦਿੰਦਾ? ਕਰਨਾ ਤਾਂ ਉਹਨੇ ਹੀ ਆ, ਥਰਡ ਆਈ ਨਹੀਂ ਕੰਮ ਕਰਨਾ, ਸੁਸ਼ਮਨਾ ਨਾੜੀ ਨਹੀਂ ਕੰਮ ਕਰਨਾ, ਪਿਊਟਰੀ ਗਲੈਂਡ ਨਹੀਂ ਕੰਮ ਕਰਨਾ। ਟਿੱਲੇ ਵਾਲਾ ਬਾਬਾ ਕਿਵੇਂ ਕਰ ਦਿੰਦਾ? ਕਿ ਉਹ ਟਿੱਲੇ ਵਾਲੇ ਬਾਬੇ 'ਤੇ ਵਿਸ਼ਵਾਸ ਹੀ ਇੰਨਾ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਵਿਸ਼ਵਾਸ ਹੋ ਗਿਆ, ਉਹ ਕੰਮ ਹੋਊਗਾ ਹੀ ਹੋਊਗਾ। ਤੁਹਾਨੂੰ ਆਪਦੇ ਫਾਦਰ ਤੇ, ਮਦਰ ਤੇ, ਕਿਸੇ ਤੇ ਵੀ ਵਿਸ਼ਵਾਸ ਆ, ਤੁਹਾਡਾ ਕੰਮ ਹੋਊਗਾ, ਚਾਹੇ ਪਰਮਾਤਮਾ ਤੇ ਵਿਸ਼ਵਾਸ। ਪਰਮਾਤਮਾ ਨੂੰ ਤਾਂ ਆਪਾਂ ਲਾ ਕੇ ਚੱਲੇ ਹਾਂ ਇਸ ਵੀਡੀਓ ਵਿੱਚ, ਕਿਉਂਕਿ ਜੇ ਤੁਸੀਂ ਆਪਦਾ Believe ਸਿਸਟਮ ਸਟਰੋਂਗ ਕਰਨਾ, ਤੁਹਾਡੇ ਅੰਦਰ Believe ਹੈ ਨਹੀਂ ਗਾ, Believe ਤੁਸੀਂ ਪਰਮਾਤਮਾ 'ਤੇ ਕਰੋ, ਕਿਉਂਕਿ ਪਰਮਾਤਮਾ ਸੁਪਰੀਮ ਪਾਵਰ ਆ ਇੱਕ। ਸੁਪਰੀਮ ਪਾਵਰ ਆਪਣੇ ਮਤਲਬ Believe ਕੀ ਹੁੰਦਾ ਪਹਿਲਾਂ ਤਾਂ ਇਹ ਦੇਖੋ, ਸਟਾਰਟਿੰਗ ਤੋਂ ਜੋ ਸਮਾਜ ਦੁਆਰਾ Believe ਬਣਾਏ ਗਏ ਆ, ਰੀਤੀ ਰਿਵਾਜ ਬਣਾਏ ਗਏ ਆ। ਚਲੋ ਕੁਝ ਸੰਸਕਾਰ ਤਾਂ ਆਪਾਂ ਪੂਰਵ ਜਨਮ ਜਨਮ ਦੇ ਆਪਣੇ ਅੰਦਰ ਆਏ ਆ, ਕੁਛ ਮਾਂ ਪਿਓ ਨੇ ਦੇ ਤੇ ਆ, ਕੁਛ ਸਮਾਜ ਨੇ ਦੇ ਤੇ ਆ। ਸਮਾਜ ਦੁਆਰਾ ਤਾਂ ਅੱਧੇ ਫਾਲਤੂ ਹੀ ਆ, ਕੁਛ ਹੋ ਸਕਦਾ ਸਹੀ, ਨੱਬੇ ਪਰਸੈਂਟ ਫਾਲਤੂ ਹੀ ਕਹਿ ਲਓ ਤੁਸੀਂ, ਉਹੀ ਬਣਾਏ ਗਏ ਆ, ਉਸ ਹਿਸਾਬ ਨਾਲ ਚੱਲਦੇ ਆ। ਸ਼ਨੀਵਾਰ ਨਹਾਉਣਾ ਨਹੀਂ ਗਾ, ਜਾਂ ਸ਼ਨੀਵਾਰ ਵਾਲ ਨਹੀਂ ਧੋਣੇ, ਵੀਰਵਾਰ ਵਾਲ ਨਹੀਂ ਧੋਣੇ। ਕਿਉਂ?
ਉਹ ਵੀਰਵਾਰ ਵਾਲ ਧੋਊਗੀ ਕੁੜੀ, ਜਿਹੜੀ ਕੁੜੀ ਦਾ Believe 'ਚ Believe ਸਿਸਟਮ ਵਿੱਚ ਇਹ ਬੈਠਾ ਹੋਇਆ ਵੀ ਵੀਰਵਾਰ ਵਾਲ ਧੋਣ ਨਾਲ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ, ਸਪੋਜ਼ ਕਰੋ ਸ਼ੁਰੂ ਤੋਂ ਭਰਿਆ ਹੋਇਆ, ਮਤਲਬ ਜਦੋਂ ਉਹਦੀ ਉਹ ਪੰਜ ਛੇ ਸਾਲਾਂ ਦੀ ਸੀ ਉਦੋਂ ਦੇ ਕਹਿਣ ਲੱਗ ਪਏ ਮਾਂ ਪਿਓ, ਆਹ ਦਿਨ ਵਾਰ ਕਾਕਾ ਨਾ ਨਹਾਈ, ਪੁੱਤ ਨਾ ਨਹਾਈ, ਨਹੀਂ ਬਿਮਾਰ ਹੋ ਜਾਏਗੀ। ਉਹ ਵਾਕਈ ਹੀ ਜਦੋਂ ਵੀਹ ਪੱਚੀ ਸਾਲਾਂ ਦੀ ਕੁੜੀ ਹੁੰਦੀ ਆ, ਕਿਤੇ ਬਾਹਰ ਪੜ੍ਹਨ ਜਾਂਦੀ ਆ, ਉਹ ਭੁੱਲ ਭੁਲੇਖੇ ਵੀਰਵਾਰ ਨਹਾ ਲੈਂਦੀ ਆ, ਨਹੀਂ ਦੇਖਿਆ ਗਿਆ, ਉਹ ਬਿਮਾਰ ਹੋ ਜਾਂਦੀ। ਸ਼ਾਮ ਨੂੰ ਘਰੇ ਗੱਲ ਕਰਦੀ ਆ, ਮੰਮੀ ਕਹਿੰਦੀ ਕਿਵੇਂ ਅੱਜ ਮੈਂ ਨਹਾ ਲਈ ਸੀ ਭਲੇ, ਉਹ ਕੁੜਗੇ ਤੂੰ ਕਿੱਧਰੋਂ ਨਹਾ ਲਈ, ਤੈਨੂੰ ਮੈਂ ਕਿਹਾ ਸੀ ਵੀਰਵਾਰ। ਉਹ ਹੋਰ ਉਹਨਾਂ ਦਾ ਵਿਸ਼ਵਾਸ ਅਟੱਲ ਹੋ ਜਾਂਦਾ। ਕਿਉਂ? ਕਿਉਂਕਿ Believe ਬਣਿਆ ਹੋਇਆ, ਬਾਡੀ ਆਪਣੀ Believe 'ਤੇ ਕੰਮ ਕਰਦੀ ਆ। ਦੋ ਮਿੱਤਰ ਜਾ ਰਹੇ ਆ, ਇੱਕ ਦੋਵੇਂ ਮਿੱਤਰ ਆਈਸਕ੍ਰੀਮ ਦੀ ਰੇਹੜੀ 'ਤੇ ਰੁਕ ਜਾਂਦੇ, ਉਹ ਸਿਆਲਾਂ ਦੇ ਦਿਨ ਆ, ਫੁੱਲ ਠੰਡ। ਇੱਕ ਕਹਿੰਦਾ ਠੰਡੀ ਠੰਡੀ ਆਈਸਕ੍ਰੀਮ ਖਾਂਦੇ ਆ ਓਏ। ਉਹ ਕਹਿੰਦਾ ਪਾਗਲ ਆ ਤੂੰ, ਮੈਂ ਆਈਸਕ੍ਰੀਮ ਖਾ ਲਾਂ ਊਂ ਹੀ ਬਿਮਾਰ ਹੋ ਜਾਂਦਾ, ਠੰਡ ਇਹ ਕਿਹੜਾ ਖਾਂਦਾ ਹੁੰਦਾ, ਪਾਗਲ ਆ ਯਾਰ ਤੂੰ। ਉਹ ਕਹਿੰਦਾ ਤੈਨੂੰ ਤੂੰ ਬਿਮਾਰ ਹੁੰਦਾ ਹੋਵੇਂਗਾ, ਮੈਂ ਤਾਂ ਕਦੇ ਨਹੀਂ ਹੋਇਆ। ਕਹਿੰਦਾ ਮੈਂ ਤਾਂ ਬਥੇਰੇ ਵਾਰੀ ਖਾਧੀ ਆ, ਆ ਚਾਰ ਪੰਜ ਦਿਨ ਹੋ ਗਏ ਮੈਂ ਉਹਦੇ ਨਾਲ ਸੁੱਖ ਨਾਲ ਗਿਆ ਸੀ, ਮੈਂ ਤਾਂ ਖਾ ਲਈ ਸੀ ਉੱਦਣ ਵੀ, ਅਸੀਂ ਦੋਨਾਂ ਨੇ ਖਾਧੀ, ਕੋਈ ਚੱਕਰ ਹੀ ਨਹੀਂ। ਉਹ ਭਰਾਵਾ ਕਹਿੰਦਾ ਬਿਮਾਰ ਹੋ ਜਾਏਗਾ, ਉਹ ਕਹਿੰਦਾ ਕੋਈ ਚੱਕਰ ਹੀ ਨਹੀਂ, ਉਹ ਵੀ ਖਾਂਦਾ, ਉਹਨੂੰ ਵੇਖ ਕੇ ਉਹ ਵੀ ਖਾਂਦਾ। ਜਿਹੜਾ ਨਹੁੰ ਚੋਣ ਕਰ ਰਿਹਾ ਸੀ ਨਹੀਂ ਯਾਰ ਬਿਮਾਰ ਹੋ ਜਾਂਗੇ, ਉਹਦੀ ਬੋਡੀ ਕਿੱਦਾਂ ਰਿਸਪੌਂਡ ਕਰ ਰਹੀ ਆ, ਬਿਮਾਰ ਹੋਊਂਗਾ ਮੈਂ, ਆਈਸਕ੍ਰੀਮ ਖਾਧੀ ਸਿਆਲ 'ਚ ਬਿਮਾਰ ਹੋਊਂਗਾ। ਖਾ ਪੀ ਲੈਂਦੇ ਆ, ਖਾਂਦਾ ਖਾਂਦਾ ਵੀ ਇਹੀ ਸੋਚਦਾ, ਤੁਹਾਨੂੰ ਵੀ ਪਤਾ ਹੋਣਾ ਕੀ ਸੋਚੀ ਜਾਂਦਾ ਉਹ, ਖਾਂਦਾ ਖਾਂਦਾ ਵੀ ਆਹੀ ਸੋਚੀ ਜਾਂਦਾ, ਆਈਸਕ੍ਰੀਮ ਤਾਂ ਸਵਾਦ ਆ ਯਾਰ, ਵਨੀਲਾ ਆਈਸਕ੍ਰੀਮ, ਬਿਮਾਰ ਨਾ ਹੋ ਜਾਂ ਕਿਤੇ। ਉਹ ਕਹਿੰਦਾ ਛੱਡ ਯਾਰ ਤੂੰ ਆਈਸਕ੍ਰੀਮ ਇੰਜੋਏ ਕਰ। ਉਹ ਬੰਦਾ ਆਈਸਕ੍ਰੀਮ ਇੰਜੋਏ ਕਰ ਰਿਹਾ, ਪ੍ਰੈਜ਼ੈਂਟ ਮੂਮੈਂਟ ਵਿੱਚ ਆ। ਤੇ ਆਹ ਬੰਦੇ ਦੇ ਥੋਟ ਕੀ ਚੱਲ ਰਹੇ ਆ, ਯਾਰ ਇੰਟਰਵਿਊ ਵੀ ਆ ਚਾਰ ਦਿਨਾਂ ਨੂੰ, ਕਿਤੇ ਗਲਾ ਹੀ ਨਾ ਖਰਾਬ ਹੋ ਜੇ ਯਾਰ, ਤੂੰ ਤੂੰ ਯਾਰ ਉਦੋਂ ਕੋਈ ਸਿਆਲ 'ਚ ਹੋਰ ਚੀਜ਼ ਖਾ ਲੈਂਦੇ, ਉਹਨੂੰ ਬੋਲੀ ਜਾਂਦਾ ਨਾਲੇ ਖਾਈ ਵੀ ਜਾਂਦਾ। ਸ਼ਾਮ ਜਾਂਦੇ ਜਾਂਦੇ ਗਲੇ 'ਚ ਕੁਰਕਰੀ ਸਟਾਰਟ ਹੋ ਜਾਂਦੀ ਆ, ਸ਼ਾਮ ਤੱਕ ਰਾਤ ਬੀਤਦੀ ਆ, ਤੜਕੇ ਤੱਕ ਗਲਾ ਖਰਾਬ। ਕਿਹਨੇ ਗਲਾ ਖਰਾਬ ਕਰਤਾ? ਕਿਉਂਕਿ ਉਹ Believe ਬਣਿਆ ਹੋਇਆ ਨਾ ਆਪਣਾ Believe, ਜਿੱਦਾਂ ਦਾ Believe ਆ ਉੱਦਾਂ ਦੀ ਹੀ ਬਾਡੀ ਨੇ ਰਿਸਪੌਂਡ ਕਰਨਾ। Believe ਕਿੱਦਾਂ ਬਣੇ ਹੋਏ ਆ? ਮੋਟੇ ਮੋਟੇ Believe, ਵੈਜ ਨੂੰ ਲੈ ਕੇ Believe ਬਣਿਆ ਹੋਇਆ, ਕਈ ਧਰਮ ਵਿੱਚ ਨਾਨ ਵੈਜ ਆਮ ਆ ਮੁਸਲਮਾਨਾਂ 'ਚ, ਕਈਆਂ 'ਚ ਨਾਨ ਵੈਜ ਆਪਾਂ ਖਾ ਨਹੀਂ ਸਕਦੇ। ਕੀ ਆ ਉਹ ਬੋਡੀ ਉੱਦਾਂ ਹੀ ਰਿਸਪੌਂਡ ਕਰਦੀ ਆ। ਉਹ ਜਿਹੜੇ ਬੰਦੇ ਨੇ ਕਦੇ ਨਾਨ ਵੈਜ ਨਹੀਂ ਖਾਧਾ ਜਾਂ ਕਦੇ ਦੇਖਿਆ ਨਹੀਂ ਗਾ, ਦੇਖੋ ਨਾਨ ਵੈਜ ਵੈਜ ਦੀ ਕੋਈ ਲੜਾਈ ਨਹੀਂ ਗੀ, ਇਹ ਵੀ ਇਹ Believe ਸਿਸਟਮ ਦੁਆਰਾ ਹੀ ਬਣੀਆਂ ਹੋਈਆਂ ਚੀਜ਼ਾਂ। ਪਰਮਾਤਮਾ ਤੁਹਾਨੂੰ ਕੁਛ ਨਹੀਂ ਕਹਿੰਦਾ ਕੀ ਕਰ ਰਹੇ ਹੋ ਕੀ ਨਹੀਂ, ਤੁਹਾਡੇ ਅੰਦਰ ਕੀ ਫੀਲਿੰਗ ਚੱਲ ਰਹੀ ਹੈ ਉਸ ਦੇ ਅਕੋਰਡਿੰਗ ਹੀ ਪਰਮਾਤਮਾ ਰਿਐਕਟ ਕਰਦਾ, ਉਸ ਦੇ ਅਕੋਰਡਿੰਗ ਹੀ ਪਰਮਾਤਮਾ ਤੁਹਾਨੂੰ ਚੀਜ਼ਾਂ ਦਿੰਦਾ।
ਮਤਲਬ ਕੋਈ ਇਹੋ ਜਿਹਾ ਬੰਦਾ ਜਿਹਨੇ ਕਦੇ ਨੌਨ ਵੈਜ ਦੇਖਿਆ ਹੀ ਨਹੀਂ ਨਾ, ਉਹਦੇ Believe ਸਿਸਟਮ 'ਚ ਇਹ ਆ ਤੂੰ ਖਾਣਾ ਹੀ ਨਹੀਂ ਗਾ ਅਤੇ ਇਹ ਤਾਂ ਨਿਰਾ ਜ਼ਹਿਰ ਹੀ ਆ, ਅਤੇ ਉਹ ਜੇ ਮੰਨ ਕੇ ਵੇਖ ਵੀ ਲੱਗੂ ਉਹਨੂੰ ਉਲਟੀ ਆ ਜਾਊ, ਕਿਉਂਕਿ ਬਾਡੀ ਨੇ ਉੱਦਾਂ ਰਿਸਪੌਂਡ ਕਰਤਾ। ਇੱਕ ਪਾਸੇ ਖਾਈ ਜਾਂਦੇ ਧੜਾ ਧੜਾ। Believe ਸਿਸਟਮ, Believe ਕੀ ਆ ਤੁਹਾਡੇ ਅੰਦਰ, ਕੀ ਬਣਿਆ ਹੋਇਆ ਕਿਸੇ ਚੀਜ਼ ਨੂੰ ਲੈ ਕੇ। ਇੱਕ ਆਟੋ ਵਾਲੇ ਦਾ ਬੱਚੇ ਨੂੰ, ਆਟੋ ਵਾਲੇ ਦਾ ਬੱਚਾ, ਉਹਦੇ ਲਈ ਹਜ਼ਾਰਾਂ ਬਹੁਤ ਮਾਇਨੇ ਰੱਖਦੇ ਆ, ਹਜ਼ਾਰਾਂ ਰੁਪਈਏ, ਦਸ ਹਜ਼ਾਰ, ਪੰਦਰਾਂ, ਵੀਹ ਹਜ਼ਾਰ ਬਹੁਤ ਮਾਇਨੇ ਰੱਖਦਾ। ਅਤੇ ਉਹਦਾ ਇੱਕ ਟਾਰਗੇਟ ਆ, ਲੱਖ ਰੁਪਈਏ ਦਾ ਬਹੁਤ ਵੱਡਾ ਟਾਰਗੇਟ ਆ ਉਹਦੇ ਲਈ ਅਚੀਵ ਕਰਨਾ ਕੋਈ ਸਾਲਾਂ, ਦੋ ਤਿੰਨ ਸਾਲ, ਚਾਰ ਸਾਲਾਂ 'ਚ, ਕਿਉਂਕਿ ਉਹਦਾ ਮਾਂ ਪਿਓ ਦੁਆਰਾ ਉੱਦਾਂ ਦਾ Believe ਬਣਾਇਆ ਗਿਆ, ਪੁੱਤ ਪੈਸਾ ਬਹੁਤ ਔਖਾ ਬਣਾਇਆ ਜਾਂਦਾ, ਉਹ ਵਾਕਈ ਹੀ ਉਹਦੇ ਤੋਂ ਔਖਾ ਬਣਾਇਆ ਜਾਊਗਾ। ਅਤੇ ਇੱਕ ਮਿਲੀਅਨ ਬਿਲੀਅਨ ਬੰਦਾ ਜਿਹਦੀ ਔਲਾਦ ਕਰੋੜਾਂ 'ਚ ਖੇਡਦੀ ਆ, ਉਹ ਜਦੋਂ ਵੱਡਾ ਹੁੰਦਾ ਉਹ ਐਂ ਲੱਖਪਤੀ ਬਣਦਾ, ਕਰੋੜਪਤੀ ਬਣਦਾ। ਚਲੋ ਮਾਂ ਪਿਓ ਦੀ ਜਾਇਦਾਦ ਹੁੰਦੀ ਆ, ਪਰ ਉਹਦਾ Believe ਸਿਸਟਮ ਬੜਾ ਤਕੜਾ ਹੁੰਦਾ। ਕਿਵੇਂ? ਕਰੋੜ ਨੂੰ ਤਾਂ ਸਮਝਦੇ ਨਹੀਂ, ਉਹ ਕਹਿੰਦਾ ਫੈਕਟਰੀ ਠੋਕਾਂਗੇ ਮਹੀਨੇ 'ਚ ਕਰੋੜ ਘਰੇ ਲੈ। ਉਹਦੀ ਬਾਡੀ ਉੱਦਾਂ ਵਰਕ ਕਰਵਾਊਗੀ ਉਹਦੇ ਤੋਂ, ਉੱਦਾਂ ਮਿਹਨਤ ਕਰਵਾਊਗੀ, ਉੱਦਾਂ ਉਹਦਾ ਮਾਈਂਡ ਸੈੱਟ ਚੱਲੂਗਾ, ਉੱਦਾਂ ਸ਼ਾਰਪ ਹੋਊਗਾ, ਉੱਦਾਂ ਚੁਸਤ ਚਲਾਕ ਹੋਊਗਾ ਜਿਵੇਂ ਦਾ ਉਹਦਾ Believe ਸ਼ੁਰੂ ਤੋਂ ਬਣਿਆ ਹੋਇਆ। ਸ਼ੁਰੂ ਤੋਂ Believe ਤੁਹਾਡੇ ਬਣੇ ਹੋਏ ਆ, ਤੁਹਾਡੇ ਸੰਸਕਾਰ ਕਿੱਦਾਂ ਦੇ ਮਾਂ ਪਿਓ ਨੇ ਪੈਦਾ ਕੀਤੇ ਹੋਏ, ਗੰਦੀ ਮੰਦੀ ਚੀਜ਼ ਚੰਗੀ ਆ, ਆਹ ਬੁਰੀ ਆ, ਆਹ ਵੀਰਵਾਰ ਨਹਾਉਣਾ, ਆਹ ਕੰਮ ਇੱਦਣ ਕਰਨਾ, ਬੁੱਧਵਾਰ ਸ਼ੁੱਧ ਹੁੰਦਾ। ਦੇਖੋ ਇਹ ਟੋਟਲੀ Believe ਦੁਆਰਾ ਬਣਾਏ ਗਏ ਆ। ਜਿਹਦੇ ਜਿਵੇਂ Believe ਬਣੇ ਹੋਏ, ਜਿਹੜਾ ਜਿਹੜੇ ਧਰਮ 'ਚ ਪੈਦਾ ਹੋਇਆ ਉਹ ਉਸ ਹਿਸਾਬ ਨਾਲ ਹੀ ਚੱਲੂਗਾ, ਉਸ ਹਿਸਾਬ ਨਾਲ ਹੀ ਉਹਦੀ ਬਾਡੀ ਚੱਲੂ। ਜੇ ਉਲਟ ਚੱਲਣ ਦੀ ਕੋਸ਼ਿਸ਼ ਕਰੂਗਾ ਉਹ ਉਲਟ ਪੁਲਟ ਹੋਣਗੀਆਂ ਚੀਜ਼ਾਂ, ਨੁਕਸਾਨ ਉਹਦਾ ਹੋਊਗਾ। ਤੋੜਨਾ ਕਿੱਦਾਂ Believe ਨੂੰ, ਮੁੱਕ ਦੀ ਗੱਲ ਕਰੀਏ ਤਾਂ ਹੁਣ ਸਮਝ ਗਏ ਤੁਸੀਂ Believe ਕੀ ਆ, ਕਿੱਦਾਂ Believe ਦੁਆਰਾ ਬਾਡੀ ਕੰਮ ਕਰਦੀ, ਕਿੱਦਾਂ Believe ਦੁਆਰਾ ਮਾਈਂਡ ਕੰਮ ਕਰਦਾ। ਇੱਕ ਛੋਟੀ ਜਿਹੀ ਹੋਰ ਐਗਜ਼ਾਮਪਲ ਦਿੰਦਾ, ਛੋਟੀ ਜਿਹੀ, ਤੁਸੀਂ ਹੋਰ ਵਧੀਆ ਤਰੀਕੇ ਨਾਲ ਸਮਝੋਗੇ Believe ਸਿਸਟਮ ਕੀ ਆ। ਇੱਕ ਮੇਰੇ ਵਰਗਾ ਕੋਈ ਚੋਬਰ ਜਾ ਰਿਹਾ ਪੇਪਰ ਦੇਣ, ਮੇਰੇ ਵਰਗਾ ਤਾਂ ਨਹੀਂ, ਹੋਰ ਜਾ ਰਿਹਾ, ਮੇਰਾ ਤਾਂ Believe ਤਕੜਾ ਬੜਾ, ਮੇਰੇ ਤਾਂ ਨਾਲ ਹੀ ਪਰਮਾਤਮਾ ਰਹਿੰਦਾ, ਹੁਣ ਵੀ ਆ ਨਾਲ ਹੀ ਆ, ਮੈਥੋਂ ਹੀ ਬੁਲਾ ਰਿਹਾ, ਕਹਿੰਦਾ ਤੂੰ ਬਣਾ ਵੀਡੀਓ ਵੇਖੀ, ਘੈਂਟ ਘੈਂਟ ਗੱਲਾਂ ਕਹਾਉਂਦਾ ਤੇਥੋਂ। ਅਤੇ ਕੋਈ ਮੁੰਡਾ ਜਾ ਰਿਹਾ, ਉਹਦਾ ਪੇਪਰ ਆ ਅੱਜ, ਉਹ ਰਾਹ 'ਚ ਜਾ ਰਿਹਾ, ਪਹਿਲਾਂ ਵੀ ਗਾਉਣ ਉਹਦੇ ਇਹੀ ਚੱਲੀ ਜਾਂਦਾ ਸੀ, ਜਾਂਦੇ ਹੋਏ ਵੀ ਗਾਉਣ ਇਹੀ ਚੱਲੀ ਜਾਂਦਾ ਵੀ ਯਾਰ ਇੱਕ ਚੈਪਟਰ ਰਹਿ ਗਿਆ ਸੀ, ਉਹ ਪੜ੍ਹ ਲੈਂਦਾ, ਕਿੱਡੀ ਕੁ ਵੱਡੀ ਗੱਲ ਸੀ, ਉਹੀ ਨਾ ਪੇਪਰ 'ਚ ਆ ਜੇ ਕਿਤੇ। ਮੈਨੂੰ ਲੱਗਦਾ ਉਹ ਪੇਪਰ 'ਚ ਪੱਕਾ ਆਉਣਾ ਸੀ ਯਾਰ, ਮੈਂ ਪੜ੍ਹਨਾ ਸੀ ਉਹ, ਮੈਂ ਆਖਿਆ ਯਾਰ ਉਹ ਨਹੀਂ ਆਉਣਾ, ਮੈਨੂੰ ਲੱਗਦਾ ਆ ਵੀ ਸਕਦਾ ਉਹ ਪੇਪਰ 'ਚ, ਉਹ ਪੇਪਰ 'ਚ ਆ ਗਿਆ, ਮੈਂ ਪੜ੍ਹ ਕਰੂੰਗਾ ਕੀ? ਟੋਟਲੀ ਫੇਲੀਅਰ, ਟੋਟਲੀ ਫੇਲੀਅਰ ਹੋਊਗਾ, ਟੋਟਲ ਫੇਲ ਹੋਊਗਾ ਉਹ ਬੰਦਾ ਪੇਪਰ 'ਚ। ਪਰ ਰਾਹ 'ਚ ਜਾਂਦੇ ਉਹਨੂੰ ਪੰਡਿਤ ਮਿਲ ਗਿਆ ਇੱਕ। ਪੰਡਿਤ ਕਹਿੰਦਾ ਕਿਵੇਂ ਆ ਪੁੱਤ, ਕੀ ਕਰੀ ਜਾਂਦਾ? ਉਹ ਕਹਿੰਦਾ ਬਾਬਾ ਜੀ ਪੇਪਰ ਦੇਣ ਚੱਲੇ ਆ ਯਾਰ, ਕੋਈ ਗੁੜ੍ਹਤੀ ਗੁੜਤੀ ਦੇ ਦਿਓ ਯਾਰ, ਆਉਂਦਾ ਤਾਂ ਹੈ ਨਹੀਂ ਗਾ ਕੁਛ। ਉਹ ਕਹਿੰਦਾ ਲਿਆ ਹੱਥ ਵਿਖਾ।
ਉਹ ਕਹਿੰਦਾ ਹੱਥ ਵੇਖੋ। ਉਹ ਕਹਿੰਦਾ ਪਹਿਲਾਂ ਪੈਸੇ ਪੂਸੇ ਆ। ਉਹ ਕਹਿੰਦਾ ਯਾਰ ਪੰਡਤ ਨੂੰ ਦੇ ਦੂ ਦੇ ਕੇ ਹੋ ਸਕਦਾ ਪਾਸ ਹੀ ਕਰਾ ਦੇ। ਉਹ ਪੰਜਾਹ ਰੁਪਈਏ ਪਾਉਂਦਾ ਪੰਡਤ ਦੀ ਜੇਬ 'ਚ, ਲੈ ਪੰਡਤਾ। ਪੰਡਤ ਉਹਨੂੰ ਕਹਿੰਦਾ ਉਹ ਯਾਰ ਤੂੰ ਤਾਂ ਲੈ, ਤੂੰ ਐਵੇਂ ਘਬਰਾਈ ਜਾਂਦਾ, ਤੇਰੇ ਪਤੰਦਰਾ ਤੇਰੇ ਲੀਖਾਂ 'ਚ ਲਿਖਿਆ ਤੂੰ ਪਾਸ ਹੋਵੇਂਗਾ। ਉਹ ਕਹਿੰਦਾ ਹੈਂ? ਉਹ ਕਹਿੰਦਾ ਸੱਚੀ ਤੂੰ ਪਾਸ ਹੋਵੇਂਗਾ, ਅੱਜ ਦੇ ਤਾਂ ਨੰਬਰ ਹੀ ਬੜੇ ਵਧੀਆ ਆਉਣਗੇ ਤੇਰੇ ਪੇਪਰ ਤੇ, ਭਾਵੇਂ ਖਾਲੀ ਛੱਡ ਆਈ, ਮੈਂ ਕਹਿ ਤਾ ਜਦੋਂ ਤੂੰ ਪਾਸ ਹੋਵੇਂਗਾ, ਪਰਮਾਤਮਾ ਨੇ ਲਿਖ ਰੱਖਿਆ ਤੇਰੀ ਜਨਮ ਪੱਤਰੀ 'ਚ ਯਾਰ। ਉਸੇ ਟਾਈਮ ਉਹਦੀ ਬਾਡੀ ਦਾ Believe ਸਿਸਟਮ ਚੇਂਜ ਹੋਇਆ, ਉਹ ਬੰਦੇ ਨੂੰ ਆਪਦੇ 'ਤੇ ਕੌਨਫੀਡੈਂਸ ਆਇਆ। ਬਲੀਵਸ Believe ਦੀ ਸ਼ਾਰਟ ਫਾਰਮ ਕੌਨਫੀਡੈਂਸ ਲਾ ਲਓ। ਉਸੇ ਟਾਈਮ ਉਹ ਬੰਦੇ ਅੰਦਰ ਕੌਨਫੀਡੈਂਸ ਆਇਆ, ਕੌਨਫੀਡੈਂਸ ਆਇਆ, ਥਰਡ ਆਈ ਆਨ ਹੋਈ, ਪਰਮਾਤਮਾ ਵਿਰਾਜਮਾਨ ਹੋਇਆ। ਚਲੋ ਚਲੋ ਕੀ ਕੰਮ ਕਰਨਾ, ਪਰਮਾਤਮਾ ਕਹਿੰਦਾ ਦੱਸੋ। ਉਹ ਬੱਚੇ ਦਾ ਕੌਨਫੀਡੈਂਸ ਫੁੱਲ ਬਿਲਡ ਹੋ ਗਿਆ, ਉਹ ਬੱਚਾ ਪੇਪਰ ਕਰਕੇ ਆਇਆ, Believe ਉਹਦਾ ਫੁੱਲ ਤਕੜਾ ਸੀ ਕਿਉਂਕਿ ਪਰਮਾਤਮਾ ਨੇ ਨੰਬਰ ਦੇਣੇ ਆ, ਪਰਮਾਤਮਾ ਨਾਲ ਹੀ ਆ ਮੇਰੇ, ਅਤੇ ਉਹ ਬੱਚੇ ਦਾ ਪੇਪਰ ਪਾਸ ਹੋ ਗਿਆ। ਇੱਦਾਂ Believe ਕੰਮ ਕਰਦਾ, ਇੱਦਾਂ ਜਿੱਦਾਂ ਦਾ ਤੁਹਾਡਾ Believe ਬਣਿਆ। Believe ਪੁਰਾਣੇ ਤੋੜੇ ਕਿੱਦਾਂ ਜਾਵੇ, ਆਜੋ ਇਸ ਚੀਜ਼ ਬਾਰੇ ਗੱਲ ਕਰੀਏ। Believe ਕਿੱਦਾਂ ਤੋੜੇ ਜਾਣ? Believe ਤੋੜੇ ਜਾਣਗੇ ਜਦੋਂ ਤੁਸੀਂ ਸਿਆਪਿਆਂ ਤੋਂ ਦੂਰ ਹੋਗੇ। ਸਿਆਪੇ ਕਿਹੜੇ ਕਿਹੜੇ? ਜਿਹੜੇ ਤੁਸੀਂ ਪਾਏ ਹੋਏ ਆਪਦੀ ਜ਼ਿੰਦਗੀ 'ਚ, ਈਰਖਾ, ਕ੍ਰੋਧ, ਮੋਹ, ਮਾਇਆ, ਲੋਭ। ਲੋਭ ਮਤਲਬ ਆਹ ਮੇਰੀ ਪਤਨੀ ਆ, ਆਹ ਮੇਰੀ ਘਰ ਵਾਲੀ ਆ, ਮੇਰੇ ਬੱਚੇ ਆ, ਮੇਰੇ ਬੱਚੇ ਆ, ਦੂਜੇ ਤਾਂ ਐਵੇਂ ਹੀ ਆ, ਉਹ ਵੀ ਪਰਮਾਤਮਾ ਦੁਆਰਾ ਹੀ ਬਣਾਏ ਹੋਏ ਆ। ਨਿੰਦਿਆ ਚੁਗਲੀ ਕਰੀ ਜਾਂਦੇ ਹੋ ਫੁੱਲ ਲੋਕਾਂ ਦੀ, ਠੀਕ ਆ, ਨਿੰਦਾ ਚੁਗਲੀ 'ਚ ਮਜ਼ਾ ਆਈ ਜਾਂਦਾ, ਭੰਡੀ ਜਾਂਦੇ ਹੋ। ਦੇਖੋ ਨਿੰਦਾ ਚੁਗਲੀ, ਜਿਹੜਾ ਇਨਸਾਨ ਨਿੰਦਾ ਚੁਗਲੀ ਕਰਦਾ ਉਹਦੇ ਨਾਲ ਤਾਂ ਪਰਮਾਤਮਾ ਖੁਸ਼ ਛੱਡੋ, ਉਹਦੇ ਕੋਈ ਕੰਮ ਨਹੀਂ ਕਰਦਾ। ਕਿਉਂਕਿ ਕੀ ਕਾਰਨ ਆ? ਉਹਦੀ ਜ਼ਿੰਦਗੀ 'ਚ ਕਸ਼ਟ ਹੀ ਨਹੀਂ। ਵੇਖ ਲਿਓ ਉਹਦੀ ਬਾਡੀ 'ਤੇ ਵੀ ਕਸ਼ਟ ਆਉਣਗੇ, ਉਹਦੇ ਸਰੀਰ 'ਤੇ, ਉਹਦੇ ਮਤਲਬ ਉਹਦੇ ਬੱਚੇ ਵੀ ਦੁੱਖ ਰਹਿਣਗੇ। ਜੇ ਬੱਚੇ ਉਹਨਾਂ ਦੇ ਬੱਚਿਆਂ ਨੂੰ ਗੁਰੂ ਮਿਲ ਗਿਆ ਤਾਂ ਗੱਲ ਵੱਖਰੀ ਆ, ਫਿਰ ਤਾਂ ਉਹਨਾਂ ਦੀ ਰੌਕਟ ਵਾਂਗੂ ਜ਼ਿੰਦਗੀ ਬਦਲੂਗੀ ਜੇ ਉਹਨਾਂ ਨੂੰ ਗਿਆਨ ਆ ਗਿਆ। ਨਹੀਂ ਤਾਂ ਬੰਦਾ ਦੁੱਖ ਹੀ ਭੋਗੂ। ਕਿਉਂ? ਕਿਉਂਕਿ ਉਹਨੇ ਦੂਜੇ ਬੰਦਿਆਂ ਦੀ ਬੁਰਾਈ ਕੀਤੀ ਆ, ਉਹ ਵਧੀਆ ਨਹੀਂ ਗੇ, ਉਹ ਘਟੀਆ, ਉਹਨਾਂ ਨੂੰ ਬੋਲਣ ਦੀ ਅਕਲ ਹੈ ਨਹੀਂ ਗੀ, ਠੀਕ ਆ, ਇੱਦਾਂ ਬੋਲਿਆ। ਅਤੇ ਪਰਮਾਤਮਾ ਦੁਆਰਾ ਸਾਰੇ ਬਣਾਏ ਹੋਏ ਆ, ਅਤੇ ਪਰਮਾਤਮਾ ਕਿੱਦਾਂ ਉਹ ਬੰਦੇ ਦਾ ਕੰਮ ਕਰੂਗਾ, ਕਿਉਂਕਿ ਉਹ ਦੂਜਿਆਂ ਨੂੰ ਤਾਂ ਭੰਡ ਰਿਹਾ। ਹਰ ਇੱਕ ਦੇ ਅੰਦਰ ਪਰਮਾਤਮਾ, ਪਰਮਾਤਮਾ ਕਿੱਥੇ ਆ? ਪਰਮਾਤਮਾ ਆਪਣੇ ਹੈਗਾ ਇੱਥੇ। ਕਹਿੰਦੇ ਹੁੰਦੇ ਆ ਨਾ, ਜਿਵੇਂ ਕਦੇ ਕਿਸੇ ਨੇ ਕਿਹਾ ਪਰਮਾਤਮਾ ਰੱਬਾ ਤੇਰੇ ਅੱਗੇ ਅਰਦਾਸ ਕਰਦੇ ਆ, ਐਂ ਥੱਲੇ ਵੇਖ ਕੇ ਕਦੇ ਕਿਹਾ? ਉੱਤੇ ਹੀ ਆ ਨਾ ਹਰੇਕ, ਉੱਤੇ ਉੱਤੇ ਹੀ ਆਪਣਾ ਹੱਥ ਅੱਡਦੇ ਆ, ਉੱਤੇ ਹੀ ਰੱਬ ਉੱਤੇ ਹੀ ਰਹਿੰਦਾ ਯਾਰ, ਕਿਤੇ ਨਾ ਕਿਤੇ ਤਾਂ ਰਹਿੰਦਾ, ਰਹਿੰਦਾ ਉੱਤੇ ਆ। ਉੱਤੇ ਕਿੱਥੇ? ਇੱਥੇ ਇੰਨੀ ਇੰਨੀ ਜਗ੍ਹਾ 'ਤੇ। ਪਿਊਟਰੀ ਗਲੈਂਡ, ਸਾਇੰਸ ਕਹਿ ਦਿੰਦੀ ਹੈ ਇੱਥੇ ਪਿਊਟਰੀ ਗਲੈਂਡ ਹੁੰਦਾ। ਤੀਜਾ ਨੇਤਰ, ਥਰਡ ਆਈ ਆਪਣਾ ਅਧਿਆਤਮਿਕ ਵੀ ਕਹਿ ਦਿੰਦਾ। ਇੱਥੇ ਰਹਿੰਦਾ ਪਰਮਾਤਮਾ, ਇੱਥੇ ਵਿਰਾਜਮਾਨ ਆ ਤੁਹਾਡੇ ਅੰਦਰ ਪਰਮਾਤਮਾ।
ਹੁਣ ਵੀਡੀਓ ਸੁਣਨ ਵਾਲੇ ਇਹ ਕਹਿ ਦੇਣਗੇ, ਯਾਰ ਅਸੀਂ ਮੰਦਰ ਗੁਰਦੁਆਰਿਆਂ 'ਚ ਐਵੇਂ ਜਾਈ ਜਾਂਦੇ ਹਾਂ, ਯਾਰ ਤੂੰ ਕਹੀ ਜਾਂਦਾ ਆਪਦੇ ਅੰਦਰ ਹੀ ਆ। ਮੰਦਰ ਗੁਰਦੁਆਰਾ ਜਾਣਾ ਉਹ ਵੀ ਵੇ ਆ ਇੱਕ, ਇਹ ਚੀਜ਼ਾਂ ਨੂੰ ਸਮਝਣ ਲਈ, ਤੁਹਾਡੇ ਅੰਦਰ ਗਿਆਨ ਆਵੇ। ਉਹਨਾਂ ਦੇ ਅੰਦਰ ਵੀ ਇਹੀ ਲਿਖਿਆ ਵੀ ਆਪਦੇ ਅੰਦਰ ਸਵਾਰੋ, ਆਪਦਾ ਅੰਦਰ ਦੇਖੋ, ਤੁਹਾਡੇ ਅੰਦਰ ਕੀ ਚੱਲ ਰਿਹਾ, ਕੀ ਵਿਚਾਰ ਚੱਲ ਰਹੇ ਆ। ਉਹ ਇੱਕ ਵੇ ਆ। ਉਹ ਵੇ ਤੋਂ ਬਾਅਦ ਐਂਡ ਵਾਲਾ ਵੇ ਇਹੀ ਆ, ਆਪਦੇ ਅੰਦਰ ਨੂੰ ਪਛਾਣਨਾ, ਅੱਖਾਂ ਬੰਦ ਕਰਕੇ ਧਿਆਨ ਲਾਉਣਾ, ਇਹੀ ਐਂਡ ਵਾਲਾ ਵੇ ਆ, ਇਹੀ ਪਰਮਾਤਮਾ ਨੂੰ ਪਾਉਣ ਦਾ ਵੇ ਆ। ਉਹ ਉਹਨਾਂ ਲਈ ਆ ਜਿਨ੍ਹਾਂ ਨੂੰ ਉਹ ਚੀਜ਼ਾਂ ਸਮਝ ਨਹੀਂ ਆਉਂਦੀਆਂ ਵੀ ਅੰਦਰ ਪਰਮਾਤਮਾ ਹੈ, ਅੰਦਰ ਧਿਆਨ ਲਾਉਣਾ, ਅੰਦਰ ਆ ਸਾਰਾ ਕੁਛ, ਵਿਚਾਰਾਂ ਦੀ ਖੇਡ ਆ, ਪਰਮਾਤਮਾ ਅੰਦਰ ਆ, ਪਰਮਾਤਮਾ ਸੁਣਦਾ। ਜਿਹੜੇ ਉਹ ਗੁਰਦੁਆਰੇ ਜਾ ਰਹੇ, ਕੰਮ ਕਈਆਂ ਉਹਨਾਂ ਦੇ ਵੀ ਹੋ ਰਹੇ ਆ, ਪਰ ਉਹਨਾਂ ਦਾ Believe ਸਿਸਟਮ ਗੁਰਦੁਆਰੇ 'ਚ ਆ। ਮੈਂ ਗੁਰਦੁਆਰੇ ਜਾਂਦਾ, ਮੇਰੇ ਕੰਮ ਹੋ ਜਾਂਦੇ ਆ। ਉਹ ਬੰਦਾ ਗੁਰਦੁਆਰੇ ਜਾਊਗਾ, ਉਹਦਾ ਕੰਮ ਪਹਿਲੀਆਂ 'ਚ ਹੋਊਗਾ। ਜਿਹੜੇ ਬੰਦੇ ਦਾ Believe ਹੈ ਨਹੀਂ ਗਾ, ਜਿਹੜਾ ਬੰਦਾ ਪੈਸੇ ਜ਼ਰੂਰ ਪਾ ਰਿਹਾ ਗੁੱਲਕ ਵਿੱਚ, ਨਾ ਉਹਨੂੰ ਕੋਈ ਫੀਲਿੰਗ ਆ ਰਹੀ ਆ, ਧਿਆਨ ਉਹਦਾ ਕੰਮਾਂ 'ਚ ਆ, ਕੋਈ Believe ਹੈ ਨਹੀਂ ਗਾ ਉਹਨੂੰ ਪਰਮਾਤਮਾ 'ਤੇ। ਉਹ ਤਾਂ ਵਿੱਚ ਵਿੱਚ ਐਵੇਂ ਹੀ ਕਹਿ ਦਿੰਦਾ ਪਰਮਾਤਮਾ, ਜਦੋਂ ਦੁੱਖ ਆਉਂਦਾ ਉਦੋਂ ਕਹਿ ਦਿੰਦਾ ਪਰਮਾਤਮਾ ਤਾਂ ਹੈ ਨਹੀਂ ਗਾ। ਸੁੱਖ ਵੇਲੇ ਤਾਂ ਊਂ ਵੀ ਵੈਸੇ ਵੀ ਘੱਟ ਹੀ ਯਾਦ ਕਰਦਾ ਉਹ। ਉਹਦਾ Believe ਹੈ ਨਹੀਂ, ਉਹਦੇ ਕੰਮ ਨਹੀਂ ਹੋਣੇ। ਜਦੋਂ ਤੁਸੀਂ ਸਿਆਪਿਆਂ ਤੋਂ ਦੂਰ ਹੋ ਗਏ ਟੋਟਲੀ, ਕਿਸੇ ਤੋਂ ਅਸੈਪਟੈਂਸ ਹੈ ਨਹੀਂ ਤੁਹਾਨੂੰ, ਪਤਨੀ ਘਰ ਵਾਲੀ ਅਤੇ ਘਰ ਵਾਲੇ 'ਚ ਕੀ ਲੜਾਈ ਹੁੰਦੀ ਆ ਸਭ ਤੋਂ ਜ਼ਿਆਦਾ? ਅਸੈਪਟੈਂਸ। ਘਰ ਵਾਲੀ ਨੇ ਅਸੈਪਟੈਂਸ ਰੱਖੀ ਆ, ਤੂੰ ਮੈਨੂੰ ਆਹ ਲਿਆ ਕੇ ਦੇ, ਮੈਨੂੰ ਤੇਰੇ ਤੋਂ ਆਹ ਉਮੀਦ ਆ, ਮੈਂ ਤੇਰੇ ਲਈ ਆਹ ਕੀਤਾ, ਤੂੰ ਮੇਰੇ ਲਈ ਆਹ ਨਹੀਂ ਕੀਤਾ। ਸਭ ਤੋਂ ਵੱਡੀ ਲੜਾਈ ਰਿਸ਼ਤਿਆਂ 'ਚ ਇਹੀ ਹੁੰਦੀ ਹੈ, ਅਸੈਪਟੈਂਸ। ਤੁਸੀਂ ਅਸੈਪਟੈਂਸ ਨਹੀਂ ਰੱਖਣੀ ਕਿਸੇ ਤੋਂ, ਤੁਸੀਂ ਆਰਗਿਊਮੈਂਟ ਨਹੀਂ ਕਰਨਾ ਫਾਲਤੂ ਕਿਸੇ ਤੋਂ। ਤੁਸੀਂ ਕਹਿ ਰਹੇ ਹੋ ਉਹ ਬੰਦਾ ਮੇਰੇ ਤਰੀਕੇ ਨਾਲ ਚੱਲੇ, ਉਹ ਬੰਦਾ ਮੇਰੇ ਤਰੀਕੇ ਨਾਲ ਕੰਮ ਕਰੇ। ਐਜ਼ ਏ ਬੌਸ ਵਰਕਰ ਤੋਂ ਕਿੱਦਾਂ ਕੰਮ ਕਰਾਉਣਾ, ਆਹ ਕੰਮ ਆ, ਆਹ ਤਰੀਕੇ ਨਾਲ ਕਰ ਸਕਦਾ ਤਾਂ ਕਰ ਲਾ ਭਾਈ, ਆਪਦੇ ਤਰੀਕੇ ਨਾਲ ਕਰ ਲਾ, ਮੇਰਾ ਕੰਮ ਹੋਣਾ ਚਾਹੀਦਾ। ਮੈਂ ਕੁਰਸੀ 'ਤੇ ਬਹਿ ਗਿਆ ਜਾ ਕੇ, ਉਹ ਬੰਦਾ ਸੌ ਪਰਸੈਂਟ ਵਧੀਆ ਕੰਮ ਕਰੂਗਾ। ਜੇ ਮੈਂ ਉਹਦੇ ਉੱਪਰ ਰਹੂੰਗਾ, ਆਹੀ ਤਰੀਕੇ ਨਾਲ ਕਰ ਜਿਵੇਂ ਮੈਂ ਸਿੱਖਿਆ ਹੋਇਆ, ਜਿਵੇਂ ਮੇਰਾ Believe ਸਿਸਟਮ ਆ, ਜਿਸ ਹਿਸਾਬ ਨਾਲ ਮੇਰਾ ਕਰਨ ਦਾ ਤਰੀਕਾ ਉਵੇਂ ਕਰ, ਉਵੇਂ ਹੀ ਸਹੀ ਕਰ, ਕਿਉਂਕਿ ਮੇਰੇ ਮਾਇੰਡ 'ਚ ਕਿਵੇਂ ਕੰਮ ਕਰਨ ਦਾ ਤਰੀਕਾ ਉਹਦੇ 'ਚ ਕਿਵੇਂ ਆ। ਹੋ ਸਕਦਾ ਉਹ ਮੈਥੋਂ ਵਧੀਆ ਕਰ ਲਏ, ਬਟ ਮੈਥੋਂ ਜਰਿਆ ਨਹੀਂ ਜਾਣਾ, ਮੈਂ ਕਹੂੰਗਾ ਉੱਦਾਂ ਹੀ ਕਰ। ਇਹੀ ਲੋਕਾਂ ਦਾ ਰੌਲਾ ਰਹਿੰਦਾ। ਨਾਲੇ ਮੈਂ ਉਹਦੇ ਕੋਲ ਕੋਲ ਬੈਠਾ ਸ਼ਾਂਤੀ ਭੰਗ ਕਰੂੰ, ਕਿਉਂਕਿ ਉਹ ਗਲਤੀ ਕਰੂਗਾ, ਉਹ ਡਰ ਕਰਕੇ ਗਲਤੀ ਕਰੂ, ਉੱਪਰ ਹੀ ਬੌਸ ਖੜ੍ਹਾ, ਜੇ ਗਲਤੀ ਹੋਈ ਬੋਲੂਗਾ ਮੈਨੂੰ। ਜਿਵੇਂ ਮਾਂ ਪਿਓ ਬੱਚਿਆਂ ਉੱਤੇ ਚੜ੍ਹੇ ਰਹਿੰਦੇ ਆ, ਇੱਦਾਂ ਹੀ ਹੁੰਦਾ। ਬਹਿ ਜਾਓ ਸ਼ਾਂਤੀ ਨਾਲ, ਐਜ਼ ਏ ਬੌਸ ਬੈਠੋ ਕੁਰਸੀ 'ਤੇ, ਕੰਮ ਦੱਸੋ, ਵਰਕਰ ਐਂ ਕਰਨੇ, ਪਰਮਾਤਮਾ ਉਹਨਾਂ ਤੋਂ ਕਰਵਾਊਗਾ, ਕਿਉਂਕਿ ਤੁਹਾਨੂੰ Believe ਆ ਮੇਰਾ ਵਰਕਰ ਕੰਮ ਕਰੂ। ਤੁਹਾਨੂੰ Believe ਹੀ ਹੈ ਨਹੀਂ ਤੁਹਾਡੇ ਵਰਕਰ 'ਤੇ, ਤੁਹਾਡੇ ਵਰਕਰ ਨੇ ਸਵਾਹ ਕੰਮ ਕਰਨੇ। ਤੁਹਾਨੂੰ Believe ਆ ਮੇਰਾ ਵਰਕਰ ਸਿਰਾ ਕਰਾ ਦਊ, ਰੈਸਪੀਆਂ ਦੀ ਸਿਰਾ ਕਰਾ ਦਊਗਾ, ਜਿਹੜਾ ਜਿਹੜੇ ਜਵਾ ਖਾ ਕੇ ਜਾਣਗੇ, ਫੈਮਲੀਆਂ ਖਾ ਕੇ ਜਾਣਗੀਆਂ, ਉਹਨਾਂ ਦੀ ਜ਼ਬਾਨ ਤੋਂ ਟੇਸਟ ਨਹੀਂ ਉਤਰਨਾ, ਵਾਰ-ਵਾਰ ਆਉਣਗੇ, ਵਾਰ-ਵਾਰ ਉਹੀ ਆਉਣਗੇ। ਕਿਉਂ? ਤੁਹਾਨੂੰ Believe ਆ, ਤੁਹਾਡੇ ਪਰਮਾਤਮਾ 'ਤੇ Believe ਆ, ਆਪਦੇ ਵਰਕਰ 'ਤੇ Believe ਆ।
ਤੁਹਾਨੂੰ ਆਪਦੀ ਘਰ ਵਾਲੀ 'ਤੇ Believe ਆ, ਤੁਹਾਨੂੰ ਆਪਦੇ ਹਸਬੈਂਡ 'ਤੇ Believe ਆ, ਮਾਂ ਪਿਓ 'ਤੇ Believe ਆ। ਬੱਚੇ ਨੂੰ ਮਾਂ ਪਿਓ 'ਤੇ Believe ਹੁੰਦਾ, ਛੋਟੇ ਬੱਚੇ ਨੂੰ ਮੰਮੀ 'ਤੇ, ਮੰਮੀ ਮੇਰੇ ਮੂੰਹ 'ਚ ਰੋਟੀ ਪਾਊਗੀ, ਪਾਉਂਦੀ ਹੈ ਮੰਮੀ ਰੋਟੀ, Believe ਆ, ਪਾਊਗੀ, ਵਿਸ਼ਵਾਸ ਆ। ਉੱਦਾਂ ਹੀ ਤੁਹਾਨੂੰ ਪਰਮਾਤਮਾ 'ਤੇ ਵਿਸ਼ਵਾਸ ਹੋਣਾ ਚਾਹੀਦਾ। ਜਦੋਂ ਆਰਗਿਊਮੈਂਟ ਤੁਸੀਂ ਕਰ ਨਹੀਂ ਰਹੇ, ਤੁਸੀਂ ਈਰਖਾ ਨਹੀਂ ਕਰ ਰਹੇ, ਤੁਹਾਨੂੰ ਈਰਖਾ ਕੋਈ ਨਹੀਂ, ਤੁਹਾਡਾ ਨਾਲ ਦਾ ਦੋਸਤ ਮਿੱਤਰ ਕਲਾਸਮੇਟ ਭਾਵੇਂ ਤੁਹਾਡੇ ਤੋਂ ਨਲਾਇਕ ਸੀਗਾ, ਜਿਹੜੇ ਦੇਖੋ ਨਲਾਇਕ ਨਲਾਇਕ ਦੀ ਗੱਲ ਇਹ ਨਹੀਂ ਹੁੰਦੀ ਵੀ ਉਹ ਇੱਕ ਸਬਜੈਕਟ 'ਚੋਂ ਨਲਾਇਕ ਹੋ ਗਿਆ, ਹੋ ਸਕਦਾ ਉਹਨੇ ਸਾਰੀ ਜ਼ਿੰਦਗੀ ਪੜ੍ਹ ਲਈ ਹੋਵੇ, ਹੋ ਸਕਦਾ ਉਹ ਮੋਹ ਮਾਇਆ ਤੋਂ ਪਾਸੇ ਹੋ ਕੇ ਆਪਦੀ ਅਸਲ ਆਨੰਦ, ਜ਼ਿੰਦਗੀ ਦਾ ਆਨੰਦ ਲੈ ਰਿਹਾ ਹੋਵੇ। ਫਿਰ ਉਹਦੀ ਥਰਡ ਆਈ ਆਉਣ ਆ, ਉਹ ਸ਼ਾਂਤ ਰਹਿੰਦਾ, ਉਹਨੂੰ ਫਿਕਰ ਹੀ ਕੋਈ ਨਹੀਂ, ਕਿਉਂਕਿ ਉਹਨੂੰ ਪਤਾ ਪਰਮਾਤਮਾ ਕਰੂਗਾ ਯਾਰ, ਪਰਮਾਤਮਾ ਸਾਹ ਦੇ ਰਿਹਾ, ਪਰਮਾਤਮਾ ਰੋਟੀ ਪਾਣੀ ਦੇ ਰਿਹਾ, ਪਰਮਾਤਮਾ ਸਭ ਕੁਛ ਕਰੂਗਾ। ਉਹਦੀ ਤੁਸੀਂ ਵੇਖੋਗੇ ਉਹਦੀ ਅੰਗੇਜਮੈਂਟ ਵੀ ਵਧੀਆ ਕੁੜੀ ਨਾਲ ਹੋ ਜੂਗੀ। ਜਿੱਥੇ ਉਹਨੂੰ ਪਿਆਰ ਹੋਊਗਾ ਉੱਥੇ ਉਹਦਾ ਸਾਰਾ ਕੁਛ ਵਧੀਆ ਹੋਊਗਾ, ਉਹਦੀ marriage life A to Z ਵਧੀਆ ਚੱਲੂ, ਕਿਉਂਕਿ ਉਹਨੂੰ ਉਹਨੂੰ ਪਰਵਾਹ ਹੀ ਕੋਈ ਨਹੀਂ। ਜਿੱਦਣ ਉਹਦੀ ਅੰਗੇਜਮੈਂਟ ਉਹਨੂੰ ਪਰਵਾਹ ਹੀ ਕੋਈ ਨਹੀਂ, ਉਹ ਕਹਿੰਦਾ ਯਾਰ ਪਰਮਾਤਮਾ ਕਰਾਉਣੀ ਆ ਕਰਾ ਦੇ, ਨਹੀਂ ਫਿਕਰ ਹੀ ਕੋਈ ਨਹੀਂ। ਪਰਮਾਤਮਾ ਕਹਿੰਦਾ ਯਾਰ ਇਹ ਬੰਦੇ ਨੇ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਪਾਤੀ ਪਤੰਦਰਾ, ਕਹਿੰਦਾ ਮੈਨੂੰ ਚੱਕਣੀ ਪੈਣੀ ਆ ਹੁਣ, ਸਾਰੀ ਚੱਕਦਾ ਪਰਮਾਤਮਾ। ਵਿਆਹ ਦੀ, ਉਹ ਪਰਮਾਤਮਾ ਵਿਆਹ ਵੀ ਤੂੰ ਕਰਾਉਣਾ, ਮੈਨੂੰ ਕਾਹਦੀ ਟੈਂ ਪਤੰਦਰਾ ਤੂੰ ਸਾਹ ਤੂੰ ਮੈਨੂੰ ਦੇਈ ਜਾਂਦਾ, ਸਾਰਾ ਕੰਮ ਤੂੰ ਕਰਾਉਣਾ, ਮੈਂ ਨਹੀਂ ਕਰਨਾ, ਤੂੰ ਹੀ ਕਰ। ਕਿ ਮੇਰੇ ਹੱਥ 'ਚ ਤਾਂ ਵੈਸੇ ਵੀ ਕੋਈ ਹੈ ਨਹੀਂ, ਜਨਮ ਮਰਨ ਐਕਸੀਡੈਂਟ ਕੁਛ ਵੀ ਮੇਰੇ ਹੱਥ 'ਚ ਹੈ ਨਹੀਂ, ਹੱਡੀ ਟੁੱਟਣੀ ਕੁਛ ਵੀ ਮੇਰੇ ਹੱਥ 'ਚ ਹੈ ਨਹੀਂ ਗਾ, ਸਾਰਾ ਤੇਰੇ ਹੱਥ 'ਚ ਆ। ਜਦੋਂ ਪਰਮਾਤਮਾ ਦੇ ਛੱਡਤਾ ਤੁਸੀਂ ਸੌ ਪਰਸੈਂਟ Believe ਪਰਮਾਤਮਾ 'ਤੇ ਆ, ਥਰਡ ਆਈ ਤੁਹਾਡੀ ਔਨ ਹੋ ਗਈ, ਤੁਸੀਂ ਸ਼ਾਂਤ ਹੋ ਗਏ, ਮਨ ਸ਼ਾਂਤ ਹੋ ਗਿਆ, ਤੁਹਾਡਾ ਕੰਮ ਹੋਊਗਾ। ਤੁਸੀਂ ਇਹ ਸਿਆਪਿਆਂ 'ਚੋਂ ਖਤਮ ਹੋ ਗਏ, ਤੁਸੀਂ ਕਿਸੇ ਨਾਲ ਲੜਦੇ ਨਹੀਂ ਗੇ, ਭਿੜਦੇ ਨਹੀਂ ਗੇ, ਆਪਦੇ ਥੋਟ ਉਹਦੇ 'ਤੇ ਥੋਪਦੇ ਨਹੀਂ ਗੇ, ਠੀਕ ਆ, ਆਪਦਾ ਤਰੀਕਾ ਉਹ 'ਤੇ ਥੋਪਦੇ ਨਹੀਂ ਗੇ, ਇੱਕ ਵਾਰੀ ਸਮਝਾ ਕੇ ਛੱਡ ਦਿੰਦੇ ਹੋ, ਵਾਰ-ਵਾਰ ਆਪਦਾ ਮਨ ਵਿਚਲਿਤ ਨਹੀਂ ਕਰਦੇ, ਮਨ ਅਸ਼ਾਂਤ ਨਹੀਂ ਕਰਦੇ, ਉਹਦੇ ਪਿੱਛੇ ਲੱਗ ਕੇ ਆਪ ਮੂਲਾਧਾਰ 'ਤੇ ਨਹੀਂ ਆਉਂਦੇ। ਮੂਲਾਧਾਰ 'ਤੇ ਕੀ ਆ? ਕਾਮ, ਕ੍ਰੋਧ, ਮੋਹ, ਮਾਇਆ, ਲੋਭ, ਲਾਲਚ, ਬੇਈਮਾਨੀ, ਈਰਸ਼ਾ ਅਤੇ ਕੰਪੀਟੀਸ਼ਨ, ਬਹੁਤ ਜ਼ਿਆਦਾ ਕੰਪੀਟੀਸ਼ਨ, ਇਹ ਚੀਜ਼ਾਂ ਇਹ ਚੀਜ਼ਾਂ ਇੱਥੇ ਮੂਲਾਧਾਰ 'ਤੇ ਆ। ਮੂਲਾਧਾਰ 'ਤੇ ਰਹਿਣਾ ਹੀ ਨਹੀਂ। ਜਿਹੜਾ ਬੰਦਾ ਮੂਲਾਧਾਰ 'ਤੇ ਰਹੂ ਸਾਰੀ ਉਮਰ ਬਿਮਾਰ ਰਹੂਗਾ, ਸਾਰੀ ਉਮਰ ਉਹਨੂੰ ਦੁੱਖ ਦਰਦ ਹੀ ਰਹੂਗਾ, ਦੁੱਖ ਦੁੱਖ ਹੀ ਰਹਿਣਾ ਉਹਨੂੰ, ਸੁੱਖ ਦਾ ਤਾਂ ਅਹਿਸਾਸ ਹੀ ਨਹੀਂ ਹੋਣਾ। ਤੁਸੀਂ ਮੋਹ ਮਾਇਆ ਦੇ ਵਿੱਚ ਰਹਿ ਕੇ ਮਾਇਆ ਨੂੰ ਸਮਝ ਕੇ ਈਰਖਾ ਨਹੀਂ ਕਰਨੀ ਕਿਸੇ ਨਾਲ ਵੀ, ਗੁੱਸਾ ਨਹੀਂ ਕਰਨਾ ਕਿਸੇ ਨਾਲ ਵੀ। ਤੁਹਾਡਾ ਕੰਪੀਟੀਟਰ ਅੱਗੇ ਵਧ ਰਿਹਾ, ਕੋਈ ਨਹੀਂ, ਪਰਮਾਤਮਾ ਉਹਨੂੰ ਉਹਦੇ ਕਰਮਾਂ ਦੇ ਦੇ ਰਿਹਾ, ਤੁਹਾਨੂੰ ਤੁਹਾਡੇ ਕਰਮਾਂ ਦਾ ਦੇ ਰਿਹਾ। ਜੇ ਤੁਹਾਡਾ ਇਹ ਮਾਈਂਡ ਸੈੱਟ ਆ, ਤੁਸੀਂ ਰੌਕਟ ਵਾਂਗੂ ਮਾਰਕੀਟ ਵਿੱਚ ਅੱਗੇ ਵਧੋਗੇ, ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਜੇ ਤੁਹਾਡਾ ਇਹ ਮਾਈਂਡ ਸੈੱਟ ਆ, ਤੁਸੀਂ ਆਪਦੇ ਕਰਮ 'ਤੇ ਬਸ Believe ਕਰਦੇ ਹੋ, ਕਰਮ ਕਰਨਾ, ਦੇਖੀ ਜਾਊਗੀ, ਪਰਮਾਤਮਾ ਆਪੇ ਦਾਣੇ ਦੇਣੇ ਹੋਏ ਦੇਊਗਾ, ਕੋਈ ਨਹੀਂ, ਡਰਮ ਭਰੇ ਰਹਿਣਗੇ, ਪਰਮਾਤਮਾ ਦੇ ਸਾਰੇ ਆ, ਪਰਮਾਤਮਾ ਆਪੇ ਕਰੂਗਾ। ਤੁਹਾਡੇ ਡਰਮ ਖਾਲੀ ਨਹੀਂ ਹੋਣੇ, ਤੁਹਾਡੀ ਫਸਲ ਦਾ ਝਾੜ ਵਧੀਆ ਹੋਊਗਾ।
ਤੁਹਾਨੂੰ ਤੁਸੀਂ ਕਿਸੇ ਨਾਲ ਜੈਲਸੀ ਨਹੀਂ ਕਰਦੇ, ਜੈਲਸੀ ਤਾਂ ਹੈ ਨਹੀਂ ਗੀ, ਕੋਈ ਚੱਕਰ ਨਹੀਂ ਯਾਰ, ਭਰਾ ਮੇਰੇ ਵਧਣ ਅੱਗੇ। ਮਤਲਬ ਕਿ ਤੁਸੀਂ ਗੋਡ ਕੌਂਸ਼ੀਅਸ ਤੇ ਤੋਂ ਥਰਡ ਆਈ ਤੇ ਹੋ। ਜੇ ਤੁਸੀਂ ਮਾੜਾ ਜਿਹਾ ਗੁੱਸਾ ਕੀਤਾ, ਮਤਲਬ ਤੁਸੀਂ ਪਰਮਾਤਮਾ ਤੁਹਾਡੀ ਬਾਂਹ ਨਹੀਂ ਫੜਨੀ, ਥ- ਥੱਲੇ ਆ ਗਏ, ਫਿਰ ਤੁਸੀਂ ਆਪਦੇ ਮਨ ਦੇ ਬਹਿਕਾਵੇ, ਇੰਦਰੀਆਂ ਦੇ ਕੰਟਰੋਲ ਚੋਂ ਤੁਸੀਂ ਪੁੱਠਾ ਹੀ ਕੰਮ ਕਰੋਗੇ। Believe ਬਣਨਾ ਹੀ ਨਹੀਂ ਤੁਹਾਡਾ। Believe, ਨਵੇਂ Believe ਕਦੋਂ ਬਣਨਗੇ? ਨਵੇਂ Believe ਉਦੋਂ ਬਣਨਗੇ ਜਦੋਂ ਤੁਸੀਂ ਇਹ ਸਿਆਪਿਆਂ ਤੋਂ ਦੂਰ ਹੋਗੇ, ਤੁਸੀਂ ਸ਼ਾਂਤ ਸ਼ਾਂਤ ਹੋ। ਬੱਚੇ ਨੇ ਗਲਾਸ ਤੋੜਤਾ, ਕੋਈ ਚੱਕਰ ਨਹੀਂ, ਸਮਝਾਇਆ ਬੱਚੇ ਨੂੰ, ਪੁੱਤ ਧਿਆਨ ਨਾਲ, ਇਹ ਕੰਮ ਧਿਆਨ ਨਾਲ ਕਰੀਦੇ ਹੁੰਦੇ ਆ, ਹੱਥ 'ਚ ਤੇਰੇ ਪੁੱਤ ਵੱਜ ਵੁੱਜ ਜਾਂਦੀ, ਨੁਕਸਾਨ ਹੋ ਜਾਂਦਾ ਤੇਰਾ। ਪਿਆਰ ਨਾਲ ਸਮਝਾਇਆ, ਸ਼ਾਂਤੀ, ਘਰ ਵਿੱਚ ਸ਼ਾਂਤੀ ਹੋ ਗਈ। ਉਹੀ ਬੱਚੇ ਨੇ ਗਲਾਸ ਤੋੜਿਆ, ਚੀਕੇ ਚਿੱਲਾਏ, ਉੱਧਰੋਂ ਤੁਹਾਡੀ ਘਰ ਵਾਲੀ ਤੁਹਾਡੇ 'ਤੇ ਬੋਲੀ, ਕਿਉਂ ਬਾ ਬਾਹਰਲਾ ਗੁੱਸਾ ਬੱਚੇ 'ਤੇ ਕੱਢੀ ਜਾਂਦੇ ਹੋ? ਘਰ ਦਾ ਮਾਹੌਲ ਮਿੰਟੋ ਮਿੰਟ ਬੇਕਾਰ ਹੋ ਗਿਆ। ਕਿੱਦਾਂ ਪਰਮਾਤਮਾ, ਕਿੱਦਾਂ ਲਕਸ਼ਮੀ ਆਊਗੀ? ਘਰ ਦੀਆਂ ਬੁੜੀਆਂ ਦੀ ਤੁਸੀਂ ਰਿਸਪੈਕਟ ਨਹੀਂ ਕਰਦੇ, ਗਲਤ ਬੋਲਦੇ ਹੋ, ਸਾਕਸ਼ਾਤ ਲਕਸ਼ਮੀ ਨੂੰ ਬੋਲਦੇ ਹੋ। ਕਿੱਦਾਂ ਪਰਮਾਤਮਾ ਵਿਰਾਜਮਾਨ ਹੋਊ? ਕਿੱਦਾਂ ਪੈਸੇ ਆਉਣਗੇ? ਸ਼ਾਂਤ ਰਹਿਣਾ ਤੁਸੀਂ, ਸ਼ਾਂਤ ਰਹਿਣ ਦੀ ਹੈਬਿਟ ਪਾ ਲਓ, ਕੰਮ ਰੌਕਟ ਵਾਂਗੂ ਹੋਣਗੇ। ਕੰਮ ਕਰਨ ਵੇਲੇ ਇਹੀ ਸੋਚਣਾ, ਪਰਮਾਤਮਾ ਕਰੂਗਾ, ਪਰਮਾਤਮਾ ਕਰੂਗਾ ਹੀ, ਅਤੇ ਤੁਹਾਡਾ ਕੰਮ ਪਰਮਾਤਮਾ ਕਰੂਗਾ। ਜੇ ਤੁਹਾਡੇ ਮਨ 'ਚ ਡਾਊਟ ਆਇਆ, ਪਹਿਲਾਂ ਵੀ ਦੱਸਿਆ ਸੀ ਤੁਹਾਨੂੰ, ਤਿੰਨ ਨਾੜੀਆਂ, ਈੜਾ, ਪਿੰਗਲਾ, ਸੁਸ਼ਮਣਾ, ਸੁਸ਼ਮਣਾ 'ਤੇ ਰਹਿਣਾ ਹਮੇਸ਼ਾ। ਜ਼ਿੰਦਗੀ 'ਚ ਕਦੇ ਵੀ ਕੁਛ ਕਰਨਾ, ਗੱਡੀ ਲੈਣੀ ਆ, ਨਵੀਂ ਮਕਾਨ ਲੈਣਾ, ਜੋਬ ਕਰਨੀ ਆ, ਜੋਬ ਐਗਜ਼ਾਮ ਦੇਣਾ, ਜਾਂ ਤਾਂ ਦਿਓ ਨਾ। ਜੇ ਆ Believe ਹੈਗਾ ਪਰਮਾਤਮਾ 'ਤੇ, ਮੈਂ ਆਪਦਾ ਕਰਮ ਕਰਨਾ, ਮੈਨੂੰ ਪਤਾ ਪਰਮਾਤਮਾ ਰਿਜ਼ਲਟ ਦੇਵੇ ਚਾਹੇ ਨਾ ਦੇਵੇ। ਹਾਂ, ਜੇ ਤੁਹਾਨੂੰ ਫਰਕ ਪੈ ਰਿਹਾ, ਤੁਸੀਂ ਉੱਤੋਂ ਉੱਤੋਂ ਕਹਿ ਰਹੇ ਹੋ ਯਾਰ ਪਰਮਾਤਮਾ ਮੇਰਾ ਕਰੂਗਾ, ਬਟ ਅੰਦਰੋਂ ਤੁਹਾਡੇ ਅੰਦਰ ਡਰ ਆ, ਫੀਅਰ ਆ, ਯਾਰ ਜੇ ਮੈਂ ਪਾਸ ਨਾ ਹੋਇਆ ਪੇਪਰ 'ਚੋਂ, ਜੇ ਮਤਲਬ ਮੇਰੀ ਜੋਬ ਨਾ ਲੱਗੀ, ਮੇਰੇ ਰਿਸ਼ਤੇਦਾਰ ਕੀ ਬੋਲਣਗੇ, ਮੇਰਾ ਸਮਾਜ ਕੀ ਬੋਲੂਗਾ, ਮੇਰੇ ਮਾਂ ਪਿਓ ਕੀ ਬੋਲਣਗੇ, ਉਹਨਾਂ ਨੇ ਇੰਨਾ ਪੈਸਾ ਲਾਇਆ। ਮਤਲਬ ਡਰ ਤੁਹਾਡੇ ਹਜੇ ਵੀ ਅੰਦਰ ਆ। ਫਿਰ Believe Believe ਤਾਂ ਉਹ ਹੁੰਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਬੱਚੇ ਨੂੰ ਮਾਂ 'ਤੇ Believe ਆ, ਕੋਈ ਡਾਊਟ ਨਹੀਂ, ਮੈਨੂੰ ਰੋਟੀ ਖਵਾਊਗੀ। ਉਹਦੇ ਆਪੇ ਅੰਦਰ <laughs> ਨਿੰਨੇ ਨਿੰਨੇ ਉਹਦੇ ਹੱਥ ਹੁੰਦੇ ਆ, ਸੋਹਣਾ ਬੜਾ ਲੱਗਦਾ ਬੱਚਾ, ਕਿਉਂਕਿ ਬੱਚੇ ਦੀ ਵਾਈਬ੍ਰੇਸ਼ਨ ਬੜੀ ਹਾਈ ਹੁੰਦੀ ਆ। ਪਰਮਾਤਮਾ ਉਹ ਬੜਾ ਔਨ ਹੁੰਦਾ, ਔਨ ਤਾਂ ਸਾਰਿਆਂ ਦੇ ਅੰਦਰ ਹੁੰਦਾ, ਪਰਮਾਤਮਾ ਨੇ ਮਿਲਿਆ ਹੁੰਦਾ ਤਾਂ ਬੜਾ ਬੱਚਾ ਸੋਹਣਾ ਲੱਗਦਾ ਆਪਾਂ ਨੂੰ। ਉਹਦੇ ਅੰਦਰ ਰੋਟੀ ਜਾਂਦੀ ਆ, ਉਹਦੇ ਮੂੰਹ 'ਚ ਰੋਟੀ ਜਾਂਦੀ ਆ। ਇੱਦਾਂ ਤੁਹਾਨੂੰ ਪਰਮਾਤਮਾ ਪਰਮਾਤਮਾ 'ਤੇ Believe ਹੋਊਗਾ, ਤੁਹਾਡੇ ਮਨ 'ਚ ਡਰ ਹੋਣਾ ਹੀ ਨਹੀਂ। ਜਦੋਂ ਦੇਖੋ, ਜਦੋਂ ਆਪਾਂ ਨੂੰ ਆਪਦੇ ਪਿਓ 'ਤੇ Believe, ਆਪਾਂ ਨੂੰ ਡਰ ਕਿਸ ਗੱਲ ਦਾ? ਜਦੋਂ ਆਪਾਂ ਨੂੰ ਪਰਮਾਤਮਾ 'ਤੇ Believe ਆ, ਪਰਮਾਤਮਾ ਨੇ ਕੰਮ ਕਰਨਾ, ਫਿਰ ਡਰ ਭੈ ਦੀ ਤਾਂ ਗੱਲ ਹੀ ਨਹੀਂ ਰਹਿ ਗਈ।
ਜੇ ਤੁਹਾਡੇ ਅੰਦਰ ਮਨ ਡਰ ਹੈਗਾ, ਇੱਕ ਹਿਸਾਬ ਦਾ ਤੁਹਾਨੂੰ Believe ਹੈ ਨਹੀਂ ਗਾ। ਦੇਖੋ, ਇਹ ਛੋਟੀਆਂ ਛੋਟੀਆਂ ਗੱਲਾਂ ਉੱਤੋਂ ਉੱਤੋਂ ਭਾਵੇਂ ਤੁਸੀਂ ਇਹ ਵੀਡੀਓ ਦੇਖ ਕੇ ਕਹਿਣ ਲੱਗ ਪਓ, ਪਰ ਤੁਹਾਨੂੰ ਅੰਦਰੋਂ ਫੜਨਾ ਪੈਣਾ, ਕੋਈ ਨਾ ਕੋਈ ਕਮੀ ਰਹਿ ਰਹੀ ਹੈ ਜਿਹਦੇ ਕਰਕੇ ਤੁਹਾਡਾ Believe strong ਨਹੀਂ ਹੋ ਰਿਹਾ, ਤਾਂ ਹੀ ਉਹ ਤੁਹਾਡਾ ਕੰਮ ਨਹੀਂ ਹੋ ਰਿਹਾ, ਤਾਂ ਹੀ ਤੁਹਾਡੀ ਬਾਡੀ ਉੱਦਾਂ ਰਿਸਪੌਂਡ ਕਰ ਰਹੀ ਆ। ਕਿਤੇ ਨਾ ਕਿਤੇ ਤੁਹਾਨੂੰ ਡਰ ਆ, ਕਿਤੇ ਨਾ ਕਿਤੇ ਤੁਹਾਨੂੰ ਭੈ ਆ ਇਸ ਚੀਜ਼ ਦਾ ਵੀ ਜੇ ਇਸ ਚੀਜ਼ 'ਚ ਮੈਂ ਅੱਗੇ ਨਾ ਵਧਿਆ ਮੈਨੂੰ ਸਮਾਜ ਕੀ ਕਹੂਗਾ। ਜਾਂ ਤੁਸੀਂ ਤੁਹਾਡਾ ਕੰਮ ਵਧੀਆ ਚੱਲ ਰਿਹਾ, ਤੁਹਾਡੇ ਮਾਰਕੀਟ ਵਿੱਚ ਕੋਈ ਕੰਪੀਟੀਟਰ ਆ ਗਿਆ, ਉਹਨੂੰ ਵੇਖ ਕੇ ਜੈਲਸੀ ਫੀਲ ਕਰਨ ਲੱਗ ਪਏ, ਤੁਹਾਡਾ ਕੰਮ ਡਾਊਨ ਹੋ ਜਾਊਗਾ। ਜਾਂ ਉਹਨੂੰ ਵੇਖ ਕੇ ਤੁਹਾਨੂੰ ਇਹ ਹੋਣ ਲੱਗ ਗਿਆ, ਡਰ ਲੱਗਣ ਲੱਗ ਪਿਆ, ਯਾਰ ਇਹ ਬੰਦਾ ਇਹ ਟੇਸਟ ਲੈ ਕੇ ਆਇਆ ਅਤੇ ਇਹ ਬੰਦੇ ਦਾ ਕੰਮ ਨਾ ਚੱਲ ਜੇ, ਤੁਹਾਡੇ ਅੰਦਰ ਡਰ ਆ। ਅਤੇ ਜੇ ਤੁਹਾਡੇ ਅੰਦਰ ਇਹੀ ਆ ਯਾਰ ਮੈਂ ਆਪਦੇ ਕਰਮਾਂ ਦਾ ਖਾਣਾ, ਉਹਨੇ ਆਪਦੇ ਕਰਮ, ਮੇਰਾ ਭਰਾ ਮੈਂ ਤਾਂ ਕਹਿੰਦਾ ਅੱਗੇ ਵਧੇ, ਅੰਦਰੋਂ ਫੀਲਿੰਗ, ਉੱਤੋਂ ਨਹੀਂ ਅੰਦਰੋਂ ਫੀਲਿੰਗ, ਮਤਲਬ ਤੁਹਾਡੀ ਹੈਬਿਟ ਬਣ ਚੁੱਕੀ ਹੈ, ਤੁਸੀਂ ਸ਼ਾਂਤ ਰਹਿੰਦੇ ਹੋ, ਤੁਹਾਨੂੰ ਕੋਈ ਕਿਸੇ ਨਾਲ ਸਿਆਪਾ ਨਹੀਂ ਗਾ ਮਾਰਕੀਟ 'ਚ, ਜਿੰਨਾ ਮਰਜ਼ੀ ਕੰਪੀਟੀਸ਼ਨ ਵਧੇ, ਜੋ ਮਰਜ਼ੀ ਆਈ ਜਾਵੇ ਮੰਦਾ ਤੰਦਾ, ਤੁਸੀਂ ਪਰਮਾਤਮਾ ਨਾਲ ਖੁਸ਼ ਹੋ। ਉਦੋਂ ਜਦੋਂ ਤੁਹਾਨੂੰ ਲੈ ਮਤਲਬ ਤੁਹਾਨੂੰ ਮਿਲਣ ਦੀ ਹੈ ਨਹੀਂ ਗੀ, ਮਿਲੇ ਚਾਹੇ ਨਾ ਮਿਲੇ, ਫਰਕ ਨਹੀਂ ਪੈ ਰਿਹਾ। ਇਹ ਗੱਲ ਮੇਰੀ ਪੁਆਇੰਟ ਨੋਟ ਕਰਿਓ, ਲਿਖ ਲਓ। ਜਦੋਂ ਤੁਹਾਨੂੰ ਕੋਈ ਫਰਕ ਨਹੀਂ ਪੈ ਰਿਹਾ, ਮਿਲੇ ਚਾਹੇ ਨਾ ਮਿਲੇ, ਕਿਉਂਕਿ ਤੁਸੀਂ ਆਲਰੇਡੀ ਖੁਸ਼ ਰਹਿਣ ਲੱਗ ਪਏ ਹੋ, ਆਪਦੀ ਦੁੱਖਾਂ ਵਿੱਚ ਹੀ ਖੁਸ਼ ਰਹਿਣ ਲੱਗ ਪਏ ਹੋ, ਉਦੋਂ ਦੁੱਖ ਐਂ ਦੂਰ ਹੋਣਗੇ, ਉਦੋਂ ਤੁਹਾਡੇ ਕੰਮ ਹੋਣ ਲੱਗ ਪੈਣਗੇ। ਪਰਮਾਤਮਾ ਕਹੂਗਾ ਮੇਰੇ ਪੁੱਤ ਦਾ ਕੰਮ ਕਰੋ ਪਹਿਲਾਂ 'ਚ, ਯਾਰ ਇਹਨੇ ਮੇਰੇ 'ਤੇ ਇਸ਼ਾਰਾ ਛੱਡਤਾ, ਇਹਦੇ ਕੰਮ ਕਰੋ। ਜਿਹੜੇ ਰੌਕਟ ਵਾਂਗੂ ਤੁਸੀਂ ਦੇਖ ਰਹੇ ਹੋ ਨਾ ਬੰਦੇ ਸੋਸ਼ਲ ਮੀਡੀਆ 'ਤੇ, ਰੌਕਟ ਵਾਂਗੂ ਐਂ ਜ਼ਿੰਦਗੀ ਜਿਨ੍ਹਾਂ ਦੀ ਬਦਲੀ ਆ ਅਤੇ ਕਮਾਲ ਹੀ ਕਰ ਰਹੇ, ਜਿਹੜੀ ਚੀਜ਼ ਨੂੰ ਹੱਥ ਪਾਉਂਦੇ ਬੈਸਟ ਕਰ ਰਹੇ, ਉਹ ਬੰਦੇ ਦਾ ਮਾਈਂਡ ਸੈਟ ਇੱਦਾਂ ਦਾ, ਤੁਸੀਂ ਨਾਲ ਰਹਿ ਕੇ ਦੇਖਿਓ ਉਹ ਬੰਦਾ ਗੱਲਾਂ ਕਿੱਦਾਂ ਦੀਆਂ ਕਰਦਾ। ਉਹ ਕਹੂਗਾ ਯਾਰ ਪਰਵਾਹ ਕੋਈ ਨਹੀਂ, ਉਹਦੇ ਕੋਲ ਕੋਈ ਕਹੂਗਾ ਨਾ ਯਾਰ ਉਹ ਤੇਰੇ ਬਾਰੇ ਐਂ ਬੋਲਦਾ, ਯਾਰ ਫਿਰ ਕੀ ਹੋ ਗਿਆ, ਕੋਈ ਨਹੀਂ, ਮਿੱਤਰ ਪਿਆਰਾ ਹੀ ਆਪਣਾ, ਚੱਕਰ ਹੀ ਕੋਈ ਨਹੀਂ। ਕਿਉਂਕਿ ਉਹ ਬੰਦਾ ਮੂਲਾਧਾਰ 'ਤੇ ਜਾਂਦਾ ਹੀ ਨਹੀਂ, ਉਹ ਬੰਦਾ ਈਰਖਾ ਕਰਦਾ ਹੀ ਨਹੀਂ। ਉਹ ਬੰਦੇ ਨੂੰ ਪਤਾ ਜੇ ਮੈਂ ਉਸ ਲੈਵਲ 'ਤੇ ਆ ਗਿਆ, ਕਿਉਂਕਿ ਉਹ ਬੰਦਾ ਮੈਨੂੰ ਜੇ ਗਲਤ ਬੋਲ ਰਿਹਾ, ਉਹ ਆਪਦੇ ਥੱਲੜੇ ਚੱਕਰਾਂ 'ਚ ਮੋਹ ਮਾਇਆ 'ਚ ਫਸਿਆ ਹੋਇਆ। ਮੈਂ ਆਪਦੀ ਲਿਫਟ ਮਤਲਬ ਪਰਮਾਤਮਾ 'ਤੇ ਲਿਫਟ ਮੇਰੀ ਆ, ਮੈਂ ਥੱਲੇ ਕਿਉਂ ਜਾਵਾਂ, ਮੈਂ ਇੱਥੇ ਹੀ ਰਹੂੰਗਾ ਕਿਉਂਕਿ ਮੇਰੇ ਇੱਥੇ ਕੰਮ ਹੋ ਰਹੇ ਆ, ਮੈਨੂੰ ਚੱਕਰ ਹੀ ਕੋਈ ਨਹੀਂ ਗਾ। ਇਹ ਇਹਦੇ ਨਾਲ Believe ਬਣਨਗੇ, ਇਹਦੇ ਨਾਲ Believe ਪਰਮਾਤਮਾ 'ਤੇ ਸਟਰੋਂਗ ਹੋਊਗਾ, ਤਦ ਹੀ ਤੁਹਾਡੇ ਕੰਮ ਹੋਣਗੇ, ਤਦ ਹੀ ਤੁਹਾਡਾ Believe ਪਰਮਾਤਮਾ 'ਤੇ ਬਹੁਤ ਤਕੜਾ ਹੋ ਜਾਊਗਾ ਜਦੋਂ ਤੁਸੀਂ ਆਹ ਸਿਆਪਿਆਂ ਤੋਂ ਦੂਰ ਹੋਗੇ। ਜਿੰਨਾ ਟਾਈਮ ਮੋਹ ਮਾਇਆ ਦੇ ਜਿਹੜੇ ਸਿਆਪੇ ਹੈਗੇ ਆ, ਈਰਖਾ, ਕ੍ਰੋਧ, ਲੋਭ, ਲਾਲਚ, ਬੇਈਮਾਨੀ ਅਤੇ ਕਿਸੇ ਬਾਰੇ ਬੁਰਾ ਬੋਲਣਾ, ਬੁਰਾ ਸੁਣਨਾ, ਕਿਸੇ ਦੇ ਫੱਟੇ 'ਚ ਅਡ ਟੰਗ ਅਡਾਉਣਾ, ਕਿਸੇ ਨੂੰ ਸਮਝਾਉਣਾ, ਕਿਸੇ ਨੂੰ ਸਲਾਹ ਦੇਣੀ ਫਾਲਤੂ ਵਿੱਚ, ਇਹ ਚੱਕਰਾਂ 'ਚ ਹੀ ਰੁੱਝੇ ਹੋਏ ਹੋ। ਮਤਲਬ ਇਹ ਚੱਕਰਾਂ 'ਚ ਰੁੱਝਿਆ ਬੰਦਾ ਸ਼ਾਂਤ ਹੈ ਨਹੀਂ ਗਾ। ਅਤੇ ਜੇ ਸ਼ਾਂਤ ਹੈ ਨਹੀਂ, ਸ਼ਾਂਤੀ ਤੋਂ ਬਿਨਾਂ ਤੁਹਾਡੀ ਥਰਡ ਆਈ ਔਨ ਹੋ ਹੀ ਨਹੀਂ ਸਕਦੀ। ਅਤੇ ਜਿੰਨਾ ਟਾਈਮ ਤੁਹਾਡੀ ਥਰਡ ਆਈ ਨਹੀਂ ਔਨ, ਉਨਾ ਟਾਈਮ ਤੁਹਾਡੇ ਕੋਈ ਕੰਮ ਨਹੀਂ ਹੋਣੇ।
ਦੇਖ ਲਓ ਫਿਰ, ਆ ਗਈ ਨਾ ਗੱਲ ਸਮਝ? ਬੜੇ ਵਧੀਆ ਤਰੀਕੇ ਨਾਲ ਮੈਂ ਤੁਹਾਨੂੰ ਸਮਝਾਈ ਆ ਗੱਲ, ਭਾਵੇਂ ਗੱਲਾਂ ਗੱਲਾਂ ਜ਼ਿਆਦਾ ਹੋ ਗਈਆਂ, ਕਿਉਂਕਿ ਗੱਲਾਂ ਤਾਂ ਜ਼ਿਆਦਾ ਹੋਈਆਂ, ਐਗਜ਼ਾਮਪਲਾਂ ਤਾਂ ਦਿੱਤੀਆਂ ਵੀ ਤੁਹਾਨੂੰ ਇਹ ਟੌਪਿਕ ਸਮਝ ਆ ਜੇ। ਜੇ ਤੁਹਾਨੂੰ ਇਹ ਟੌਪਿਕ ਸਮਝ ਆ ਗਿਆ, ਤੁਹਾਡੀ ਬੜੀ ਵਧੀਆ ਜ਼ਿੰਦਗੀ ਬਿਹਤਰ ਹੋ ਜੂਗੀ। ਜੋ ਚੀਜ਼ ਮੰਗੋਗੇ ਪਰਮਾਤਮਾ ਤੋਂ, ਉਹ ਪਰਮਾਤਮਾ ਦੇਊਗਾ। ਕਿਉਂਕਿ ਤਾਂ ਹੀ ਨਹੀਂ ਨਾ ਕੋਈ ਕਹਿ ਦਿੰਦੇ ਯਾਰ ਉਹ ਇੰਨਾ ਗੁਰਦੁਆਰੇ ਜਾ ਰਿਹਾ, ਕੰਮ ਉਹਦਾ ਕਿਉਂ ਨਹੀਂ ਹੋ ਰਿਹਾ, ਇੰਨੇ ਵਰਤ ਰੱਖ ਰਹੀ ਹੈ ਕੁੜੀ, ਉਹਦਾ ਕੰਮ ਕਿਉਂ ਨਹੀਂ ਹੋ ਰਿਹਾ। ਉਹਦਾ ਅੰਦਰੋਂ Believe ਕੀ ਆ? ਜੇ ਉਹਦੇ ਮਨ 'ਚ ਡਰ ਆ, ਜੋ ਕਿਸੇ ਨੂੰ ਵੇਖ ਕੇ ਈਰਖਾ ਕਰਦੀ ਆ, ਉਹ ਅੱਗੇ ਵੱਧ ਗਿਆ, ਗਲਤ ਬੋਲਦੀ ਆ ਕਿਸੇ ਨੂੰ, ਜੋ ਵੀ ਆ ਮੋਹ ਮਾਇਆ 'ਚ ਜੋ ਵੀ ਚੀਜ਼ਾਂ ਹੁੰਦੀਆਂ, ਜੋ ਵੀ ਵਿਕਾਰ ਹੁੰਦੇ ਆ, ਉਸ ਵਿੱਚ ਫਸੀ ਹੋਈ ਆ, ਫਿਰ ਪਰਮਾਤਮਾ ਦੇ ਉਹਦਾ Believe ਨਹੀਂ ਬਣਨਾ। ਕਿਉਂਕਿ ਇੱਕ ਪਾਸੇ ਬਣ ਰਿਹਾ, ਇੱਕ ਪਾਸੇ ਉਹ ਕ੍ਰੋਧ ਕਰ ਰਹੀ ਆ, ਪਰਮਾਤਮਾ ਨੇ ਹੋਰ ਦੂਰ ਜਾ ਵੜਨਾ ਉਹਦੇ ਤੋਂ। ਅਤੇ ਜੇ ਉਹ ਹਰੇਕ ਨੂੰ ਪਿਆਰ ਕਰਨ ਲੱਗ ਪਏ, ਸ਼ਾਂਤੀ ਆਪਦੀ ਭੰਗ ਨਾ ਹੋਣ ਦੇਵੇ, ਕੋਈ ਨਾ ਬੱਚੇ ਤੋਂ ਗਲਾਸ ਟੁੱਟਿਆ, ਮਾਂ ਪਿਓ ਕੋਈ ਗੱਲ ਨਹੀਂ, ਸ਼ਾਂਤੀ ਆ, ਅਤੇ ਫਿਰ ਪਰਮਾਤਮਾ ਤੁਹਾਡੀ ਥਰਡ ਆਈ ਔਨ ਕਰ ਦੂਗਾ, ਫਿਰ ਪਰਮਾਤਮਾ ਤੁਹਾਡੇ ਸਾਰੇ ਕੰਮ ਕਰਵਾਊਗਾ। ਤੁਹਾਨੂੰ Believe ਹੋਣਾ ਚਾਹੀਦਾ ਪਰਮਾਤਮਾ 'ਤੇ, ਜੋ ਵੀ ਤੁਸੀਂ ਕੰਮ ਕਰ ਰਹੇ ਹੋ, ਜਾਂ ਕਰੋ ਨਾ, ਜਾਂ ਪੂਰਾ ਸੌ ਪਰਸੈਂਟ ਪਰਮਾਤਮਾ 'ਤੇ ਛੱਡ ਕੇ ਕਰੋ, ਵੇਖਿਓ ਆਨੰਦ ਆਉਂਦਾ, ਵੇਖਿਓ ਸਕੂਨ ਆਊਗਾ, ਮੌਜਾਂ ਹੀ ਮੌਜਾਂ ਜ਼ਿੰਦਗੀ 'ਚ ਲੱਗੀਆਂ ਰਹਿਣਗੇ। ਜਿਹੜੇ ਵੀ ਕੰਮ ਨੂੰ ਹੱਥ ਪਾਓਗੇ ਬੈਸਟ ਕਰੋਗੇ, ਲੋਕ ਵੇਖਦੇ ਰਹਿ ਜਾਣਗੇ ਇਹ ਬੰਦਾ ਇੰਨਾ ਨਿਕੰਮਾ ਸੀ, ਇਹ ਬੰਦਾ ਇੱਥੋਂ ਬੁਲੰਦੀਆਂ ਤੱਕ ਪਹੁੰਚ ਕਿਵੇਂ ਗਿਆ। ਉਹ ਤੁਹਾਡੇ ਹਿਸਾਬ ਨਾਲ ਨਿਕੰਮਾ, ਉਹ ਮੋਹ ਮਾਇਆ 'ਚ ਨਹੀਂ ਉਲਝਦਾ, ਉਹਨੂੰ ਕੋਈ ਫਰਕ ਨਹੀਂ ਪੈਂਦਾ ਕੀ ਦੁਨੀਆ 'ਚ ਹੋ ਰਿਹਾ ਕੀ ਨਹੀਂ ਹੋ ਰਿਹਾ। ਉਹ ਆਪਦਾ ਮਸਤ ਆ, ਉਹ ਆਪਦੇ ਪਰਮਾਤਮਾ ਨੂੰ ਨਾਲ ਲੈ ਕੇ ਰੱਖਦਾ, ਪਰਮਾਤਮਾ ਨਾਲ ਰਹਿੰਦਾ, ਉਹਦੇ ਪਰਮਾਤਮਾ 'ਤੇ ਵਿਸ਼ਵਾਸ ਕਰਦਾ। ਤੁਹਾਡੀ ਨਿਗਾਹ 'ਚੋਂ ਨਿਕੰਮਾ ਨਾ ਬੰਦਾ, ਨਿਕੰਮੇ ਤਾਂ ਤੁਸੀਂ ਹੋ ਜਿਹੜੇ ਮੋਹ ਮਾਇਆ 'ਚ ਉਲਝੇ ਹੋ, ਤੁਹਾਨੂੰ ਇਹ ਵੀ ਨਹੀਂ ਪਤਾ ਇਹ ਜੀਵਨ ਕਿਸ ਚੀਜ਼ ਲਈ ਮਿਲਿਆ, ਆਪਦੇ ਚੱਕਰਾਂ ਤੋਂ ਉੱਪਰ ਉੱਠਣਾ, ਕਈਆਂ ਨੂੰ ਇਹ ਵੀ ਨਹੀਂ ਗਿਆਨ ਆਉਂਦਾ। ਉਹ ਬੰਦਾ ਸਾਰਾ ਕੁਛ ਸਮਝੀ ਬੈਠਾ, ਤਾਂ ਤੁਹਾਨੂੰ ਲੱਗਦਾ ਵੀ ਉਹ ਭੋਲਾ ਭੋਲਾ ਨਹੀਂ, ਉਹ ਛੱਡਦਾ ਉਹਦੇ 'ਤੇ ਜਿਹਨੇ ਸਾਰੀ ਸ੍ਰਿਸ਼ਟੀ ਬਣਾਈ ਆ। ਅਤੇ ਉਹ ਜਦੋਂ ਉਹਦੇ 'ਤੇ ਛੱਡਦਾ, ਉਹਦੇ ਕੰਮ ਐਂ ਹੁੰਦੇ ਆ ਜਿਵੇਂ ਰੋਕਟ ਜਾਂਦਾ ਹੁੰਦਾ। ਅਤੇ ਵੱਡੇ ਵੱਡੇ ਬੰਦੇ ਸੋਚਦੇ ਆ ਨਹੀਂ, ਉਹ ਮਤਲਬ ਹੁਸ਼ਿਆਰ ਹੁਸ਼ਿਆਰ ਚਲਾਕ ਬੰਦੇ ਸੋਚਦੇ ਆ ਇਹ ਬੰਦੇ ਦਾ ਕੰਮ ਕਿਵੇਂ ਹੋ ਗਿਆ, ਕਿਉਂਕਿ ਉਹ ਉਹਦੇ 'ਤੇ ਛੱਡੀ ਬੈਠਾ, ਤੁਸੀਂ ਫੜੀ ਬੈਠੇ ਹੋ। ਤੁਸੀਂ ਕਹਿੰਦੇ ਹੋ ਮੈਂ ਕਰੂੰਗਾ, ਮੈਂ ਚਲਾਕ ਆ, ਮੈਂ ਕਰੂੰਗਾ, ਮੈਂ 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 ਇੰਨੀ ਮੈਂ ਮੈਂ ਕਰੋਗੇ ਤਾਂ ਪਰਮਾਤਮਾ ਨੇ ਜਾਨ ਵੀ ਲੈਣੀ ਆ, ਪਰਮਾਤਮਾ ਨੇ ਜਨਮ ਵੀ ਦਿੱਤਾ, ਪਰਮਾਤਮਾ ਦੇ ਹੱਥ ਸਾਰਾ ਕੁਛ ਆ। ਤੁਸੀਂ ਮੈਂ ਮੈਂ ਕਰ ਰਹੇ ਹੋ, ਮੈਂ ਮੈਂ 'ਚ ਕੀ ਬਣਾ ਲਓਗੇ ਤੁਸੀਂ? ਦੁੱਖ ਹੀ ਭੋਗੋਗੇ ਮੈਂ ਮੈਂ 'ਚ। ਇੰਨੀ ਮੈਂ ਮੈਂ ਨਹੀਂ ਕਰਨੀ, ਪਰਮਾਤਮਾ ਦੇ ਰਿਹਾ, ਪਰਮਾਤਮਾ ਕਰਾ ਰਿਹਾ, ਪਰਮਾਤਮਾ ਹੀ ਕਰੂਗਾ। ਬਸ ਇਹ ਗੱਲ ਤੁਹਾਨੂੰ ਪਤਾ ਹੋਣੀ ਚਾਹੀਦੀ। ਤਾਂ ਹੀ ਭੋਲੇ ਬੰਦਿਆਂ ਦੇ ਕੰਮ ਹੋਈ ਜਾਂਦੇ ਰਹਿੰਦੇ ਆ।
ਜਿਹੜੇ ਮੋਹ ਮਾਇਆ 'ਚ ਉਲਝਦੇ ਨਹੀਂਗੇ। ਇਹ ਚੀਜ਼ ਨੂੰ ਸਮਝ ਲਓ, ਚਾਹੇ ਤੁਸੀਂ ਸਮਝਦਾਰ ਹੋ, ਚਾਹੇ ਤੁਸੀਂ ਚਲਾਕ ਹੋ, ਚਾਹੇ ਜਿਵੇਂ ਵੀ ਹੋ, ਤੁਸੀਂ ਸਮਝ ਲਓ, ਪਰ ਤੁਹਾਨੂੰ ਭੋਲਾ ਬਣਨਾ ਪੈਣਾ ਪਰਮਾਤਮਾ ਅੱਗੇ, ਫਿਰ ਤੁਹਾਡੇ ਕੰਮ ਹੋਣਗੇ। ਭਾਵੇਂ ਦੁਨੀਆ ਅੱਗੇ ਵੀ ਭੋਲੇ ਬਣੋ, ਪਰਮਾਤਮਾ ਅੱਗੇ ਵੀ ਕੰਮ ਤੁਹਾਡੇ ਹੋਣਗੇ, ਬੈਸਟ ਹੋਣਗੇ। ਕਿਉਂਕਿ ਸ਼ਾਂਤ ਰਹਿਣਾ ਪੈਣਾ ਤੁਹਾਨੂੰ, ਵਿਕਾਰਾਂ 'ਚ ਨਹੀਂ ਉਲਝਣਾ, ਤੁਸੀਂ ਈਰਖਾ ਕ੍ਰੋਧ 'ਚ ਨਹੀਂ ਜਾਣਾ, ਫਿਰ ਤੁਹਾਡੀ ਲਿਫਟ ਡਾਊਨ ਹੋ ਜੂ, ਮੂਲਾਧਾਰ 'ਤੇ ਆ ਜਾਊ, ਫਿਰ ਫਿਰ ਨਹੀਂ ਕੰਮ ਹੋਣੇ ਤੁਹਾਡੇ। ਸਮਝ ਆ ਗਈ Believe ਸਿਸਟਮ ਦੀ ਕੀ ਗੇਮ ਆ? ਇੱਕ ਮਾਂ ਨੂੰ ਕਦੇ ਵੀ ਆਪਦੇ ਬੱਚਿਆਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਤੂੰ ਨਿਕੰਮਾ, ਤੂੰ ਜ਼ਿੰਦਗੀ 'ਚ ਕੁਛ ਕਰ ਨਹੀਂ ਸਕਦਾ, ਬੇਕਾਰ ਆ ਤੂੰ ਯਾਰ, ਤੂੰ ਕਿਹੜੇ ਕੰਮਾਂ 'ਚ ਪੈ ਗਿਆ। ਉਹ ਬੱਚੇ ਦੀ ਜ਼ਿੰਦਗੀ ਨਰਕ ਬਣ ਜੂਗੀ, ਕਿਉਂਕਿ ਇੱਕ ਮਾਂ ਦਾ ਵੀ ਬੱਚੇ 'ਤੇ Believe ਸਿਸਟਮ ਕੰਮ ਕਰਦਾ, ਜਿਹੜੇ ਇੱਕ ਦੂਜੇ ਨਾਲ ਬਹੁਤ ਅਟੈਚ ਹੁੰਦੇ ਆ। ਮਾਂ ਦਾ Believe ਬੱਚੇ 'ਤੇ ਕੰਮ ਕਰਦਾ। ਜੇ ਮਾਂ ਬੱਚੇ ਨੂੰ ਐਪਰੀਸ਼ੀਏਟ ਕਰ ਰਹੀ ਹੈ, ਪੁੱਤ ਤੂੰ ਮੈਨੂੰ ਪਤਾ ਜ਼ਿੰਦਗੀ 'ਚ ਕੁਛ ਕਰ ਜਾਏਗਾ, ਉਹ ਬੱਚਾ ਜ਼ਿੰਦਗੀ 'ਚ ਕੁਛ ਕਰ ਜੂਗਾ। ਜਿਹੜੀ ਘਰ ਵਾਲੀ ਨੂੰ Believe ਹੈਗਾ ਮੇਰਾ ਘਰ ਵਾਲਾ ਤਾਂ ਸਬਜ਼ੀਆਂ ਹੀ ਬੇਕਾਰ ਲਿਆਉਂਦਾ, ਸਪੋਜ਼ ਕਰਦੇ ਹਾਂ ਅੱਜ ਕੱਲ੍ਹ ਚੱਲਦਾ ਇਹ ਕੁਛ, ਬੇਕਾਰ ਲਿਆਉਂਦਾ, ਸੜੀ ਲਿਆਉਂਦਾ, ਵਾਕਈ ਹੀ ਉਹਦਾ ਘਰ ਵਾਲਾ ਰਾਤ ਬਰਾਤੇ ਜਾਊਗਾ, ਕੋਈ ਸਬਜ਼ੀ ਵਾਲਾ ਉਹਨੂੰ ਸੜੀ ਸਬਜ਼ੀ ਪਾ ਕੇ ਦੇ ਦੂਗਾ, ਉਹ ਸੜੀ ਲੈ ਆਊਗਾ, ਕਿਉਂਕਿ ਘਰ ਵਾਲੀ ਨੂੰ Believe ਆ। ਦੇਖੋ ਇੱਦਾਂ Believe ਕੰਮ ਕਰਦੇ ਆ, ਚੰਗੇ Believe ਬਣਾਉਂਗੇ ਚੰਗਾ, ਉੱਦਾਂ ਹੀ Believe ਕੰਮ ਕਰੂਗਾ। ਜਿੱਦਾਂ ਦਾ ਤੁਹਾਡਾ Believe ਬਣਿਆ ਹੋਇਆ ਡਿੱਟੋ ਉੱਦਾਂ ਹੀ ਕੰਮ ਕਰੂਗਾ। ਤੁਹਾਡੇ ਅੰਦਰ ਕੀ ਚੱਲ ਰਿਹਾ ਕਿਸੇ ਚੀਜ਼ ਨੂੰ ਲੈ ਕੇ, ਜਿਵੇਂ ਦਾ Believe ਬਣਿਆ ਹੋਇਆ ਉੱਦਾਂ ਹੀ Believe ਉੱਦਾਂ ਹੀ ਕੰਮ ਕਰੀ ਜਾਣਾ। ਕਈ ਘ ਕਈ ਘਰ ਵਾਲਿਆਂ ਨੂੰ Believe ਹੁੰਦਾ ਮੇਰੀ ਘਰ ਵਾਲੀ ਦਾ ਐਵੇਂ ਖਰਚਾ ਕਰੀ ਜਾਂਦੀ, ਉਹ ਵਾਕਈ ਉਹਦੀ ਘਰ ਵਾਲੀ ਖਰਚਾ ਹੀ ਕਰੂਗੀ। ਇੱਕ ਮਾਂ ਨੂੰ Believe ਬਣਿਆ ਹੋਇਆ ਬੱਚੇ ਦੇ, ਉਹ ਨਿਕੰਮਾ ਨਿਕਲੂ, ਨਿਕੰਮਾ ਹੀ ਨਿਕਲੂ। ਮਾਂ ਨੂੰ ਬੱਚੇ 'ਤੇ Believe ਬਣਿਆ ਹੋਇਆ ਹੁਸ਼ਿਆਰ ਨਿਕਲੂ, ਹੁਸ਼ਿਆਰ ਹੀ ਨਿਕਲੂਗਾ। ਬੌਸ ਨੂੰ ਵਰਕਰ 'ਤੇ Believe ਬਣਿਆ ਹੋਇਆ, ਇਹਦਾ ਬੇਕਾਰ ਆ, ਇਹਦਾ ਨਿਕੰਮਾ ਏ, ਉਹ ਵਾਕਈ ਹੀ ਉਹਦਾ ਬਿਜ਼ਨਸ ਡੁਬਾ ਦੂਗਾ। ਕਿਉਂਕਿ ਗੋਡ ਕਹਿ ਰਿਹਾ ਕੀ ਪੁੱਤ ਬੋਲ ਰਿਹਾ ਦੱਸ ਦੱਸ, ਕੋਸਮੋ ਕਹਿ ਰਹੀ ਆ ਮੈਨੂੰ ਕਮਾਂਡ ਦੇ, ਤੇਰੀ ਕਮਾਂਡ ਪੂਰੀ ਕਰਾਂ ਮੈਂ। ਤੁਸੀਂ ਆਪਦੇ ਅੰਦਰ ਦੇਖੋ ਕੀ ਕਮਾਂਡਾਂ ਹਰ ਵੇਲੇ ਚੱਲ ਰਹੀਆਂ, ਕੀ ਤੁਹਾਡਾ Believe ਬਣਿਆ ਹੋਇਆ ਕਿਸ ਚੀਜ਼ ਨੂੰ ਲੈ ਕੇ। ਵੀਰਵਾਰ ਨਹਾਉਣਾ, ਸ਼ੁੱਕਰਵਾਰ ਨਹਾਉਣਾ, ਬੁੱਧ ਸ਼ੁੱਧ ਆ, ਜਿਵੇਂ Believe ਬਣਿਆ ਉੱਦਾਂ ਹੀ ਬਾਡੀ ਰਿਸਪੌਂਡ ਕਰੂਗੀ। ਇਹ ਜਿਹੜੇ Believe ਆ ਬੁੱਧ ਵੀਰਵਾਰ ਇਹ ਸ਼ੁੱਕਰਵਾਰ ਆ, ਇਹ ਮੰਨੋ ਚਾਹੇ ਨਾ, ਇਹ ਤੁਹਾਨੂੰ ਮੰਨਣੇ ਪੈਣੇ ਜੇ ਤੁਹਾਡੇ ਸੰਸਕਾਰ ਵਿੱਚ ਹੈਗਾ। ਪਰ ਜੇ ਇਹਨਾਂ ਨੂੰ ਵੀ ਤੋੜਨਾ, ਫਿਰ ਤੁਹਾਨੂੰ ਲੋੜ ਹੈਗੀ ਥਰਡ ਆਈ ਦੀ, ਪਰਮਾਤਮਾ ਦੀ, ਉਹਨੂੰ ਐਕਟਿਵ ਕਰ ਲਓ। ਕੋਈ ਵਾਰ ਵੂਰ ਦਾ ਕੋਈ ਚੱਕਰ ਨਹੀਂ ਆ, ਕੋਈ ਪ੍ਰੇਤ ਆਤਮਾ, ਕੋਈ ਕੁਛ ਨਹੀਂ, ਪਰਮਾਤਮਾ ਤੁਹਾਡੇ ਨਾਲ ਆ, ਤੂੰ ਬਸ ਸਾਰਾ ਕੰਮ ਹੋਊਗਾ। ਸੋ ਸਤਿ ਸ਼੍ਰੀ ਅਕਾਲ, ਫਿਰ ਤੋਂ ਆ ਗਈ ਤੁਹਾਨੂੰ ਗੱਲ ਸਮਝ, ਬੜੇ ਵਧੀਆ ਪਿਆਰ ਨਾਲ ਬੜੇ ਵਿਸਤਾਰਪੂਰਕ ਸਮਝਾਈ ਆ, ਤੁਹਾਨੂੰ ਸਮਝ ਆ ਗਿਆ ਹੋਣਾ Believe ਸਿਸਟਮ ਕਿੱਦਾਂ ਕੰਮ ਕਰਦਾ। Believe ਨੂੰ ਤਕੜਾ ਕਰ ਲਓ, ਪਰਮਾਤਮਾ 'ਤੇ ਵਿਸ਼ਵਾਸ ਕਰਨ ਲੱਗ ਪਓ, ਕੋਈ ਕੰਮ ਜ਼ਿੰਦਗੀ ਦਾ ਤੁਹਾਡਾ ਰੁਕਣਾ ਨਹੀਂ ਗਾ।